ਹਾਂ ਹਾਂ ਦੀਦੀ, ਆਂਦੇ ਪਏ ਹੋ? ਆ ਜਾਓ, ਆ ਜਾਓ, ਆ ਜਾਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ, ਇਹ ਪੁੱਛਣ ਵਾਲੀ ਗੱਲ ਜੇ? ਤੁਹਾਡਾ ਆਪਣਾ ਘਰ ਹੈ, ਜਿਸਲੇ ਮਰਜ਼ੀ ਆਓ ਤੁਸੀਂ। ਹਾਂ ਹਾਂ, ਨੂੰਹਾਂ ਵੀ ਦੋਨੇ ਘਰ ਹੀ ਹੈਗੀਆਂ ਵੈਂ। ਚਲੋ ਤੁਸੀਂ ਆ ਜਾਓ ਹੁਣ ਫਟਾਫਟ। ਠੀਕ ਹੈ ਦੀਦੀ, ਆ ਜਾਓ। ਇਹ ਦੋਵੇਂ ਕਿੱਥੇ ਹੈਗੀਆਂ ਵੈਂ? ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ। ਪਹਿਲਾਂ ਤੇ ਮੈਂ ਨਾ ਰਿਧੀ ਨੂੰ ਆਵਾਜ਼ ਮਾਰਾਂ। ਰਿਧੀ, ਰਿਧੀ! ਇੱਕ ਤੇ ਕੁੜੀ ਸੁਣਦੀ ਹੀ ਨਹੀਂ ਮੇਰੀ ਆਵਾਜ਼। ਰਿਧੀ! ਮੈਂ ਹੀ ਉੱਪਰ ਜਾਨੀ ਆ, ਪਤਾ ਨਹੀਂ ਕੀ ਹਾਲ ਹੈ ਇਹਨਾਂ ਦਾ।
ਹਾਏ ਹਾਏ, ਇੱਕ ਤੇ ਇਹਨੂੰ ਨਹੀਂ ਚੈਨ ਹੈਗਾ। ਮਾਤਾ ਆਵਾਜ਼ਾਂ ਮਾਰੀ ਜਾਂਦੀ, ਨੌਨ ਸਟਾਪ ਮਾਰੀ ਜਾਂਦੀ ਕਿ ਪਤਾ ਨਹੀਂ ਕਿਹੜਾ ਕੰਮ ਪੈ ਗਿਆ ਸਵੇਰੇ ਸਵੇਰੇ। ਪਹਿਲੇ ਆਪਣਾ ਕਮਰੇ ਦਾ ਕੰਮ ਤੇ ਕਰ ਲਈਏ, ਇਹਦੀਆਂ ਆਵਾਜ਼ਾਂ ਸੁਣ ਲਈਏ, ਇਹਦੇ ਕੰਮ ਕਰ ਲਓ, ਆਪਣੇ ਰਹਿਣ ਦਿਓ। ਪਤਾ ਨਹੀਂ ਕੀ ਕਹਿਣਾ ਇਹਨੇ। ਹਾਂਜੀ, ਮੈਂ ਆਪਣੇ ਕਮਰੇ 'ਚ ਹੈਗੀ ਆ। ਹਾਂਜੀ, ਕੰਮ ਕਰਦੀ ਪਈ ਮੈਂ ਆਪਣੇ ਕਮਰੇ 'ਚ। ਦੱਸੋ ਕੀ ਹੋਇਆ?
ਭਲਾ ਹੁਣ ਤੂੰ ਮੇਰੀ ਗੱਲ ਵੀ ਸੁਣ ਲਏਗੀ ਤੇ ਜਾਂ ਮੈਂ ਤੈਨੂੰ
ਬੋਲੋ।
ਮੇਰੀ ਗੱਲ ਸੁਣ।
ਹਾਂਜੀ।
ਸਾਹ ਸਾਈ ਮੈਂ ਹੋਈ ਆ, ਮੇਰੀਆਂ ਨਾ ਭੈਣਾਂ ਆਉਂਦੀਆਂ ਪਈਆਂ, ਮਾਮੇ ਦੀ ਕੁੜੀਆਂ।
ਅੱਛਾ, ਫਿਰ ਕੀ ਹੋਇਆ?
ਹੋਇਆ ਤੇ ਕੁਝ ਵੀ ਨਹੀਂ, ਤੈਨੂੰ ਮੈਂ ਦੱਸਣ ਆਈ ਆ।
ਅੱਛਾ ਜੀ।
ਉਹਨਾਂ ਨਾ ਡੱਬਾ ਦੇਣ ਆਣ ਡੇ ਆ, ਉਹਨਾਂ ਦੀ ਨਾ ਮੈਰਿਜ ਹੈਗੀ ਕਿਸੇ ਦੀ, ਤੇ ਤੁਸੀਂ ਆਉਂ ਕਰੋ, ਥੱਲੇ ਆਓ ਤੇ ਕੰਮ ਕਰੋ ਆ ਕੇ ਨਾਲ ਮੇਰੇ।
ਥੱਲੇ? ਮੰਮੀ, ਆਪਾਂ ਵੀ ਤੇ ਆਪਣਾ ਕੰਮ ਕਰਨਾ ਹੀ ਹੈ।
ਕੰਮ ਬੇਟਾ ਹੋ ਗਿਆ ਆ ਵਾ, ਰੋਟੀ ਪਾਣੀ ਬਣਾਉਣਾ ਵਾ। ਤੁਸੀਂ ਦੋਨੇ ਜਾਨੀਆਂ ਨਾ, ਤੂੰ ਤੇ ਰਿੰਪੀ, ਅੱਜ ਰੋਟੀ ਉੱਪਰ ਨਹੀਂ ਬਣਾਣੀ ਤੇ ਨੀਚੇ ਬਣਾਓ ਆ ਕੇ। ਭਾਵੇਂ ਤੁਸੀਂ ਅੱਡ ਅੱਡ ਹੋ ਗਈਆਂ ਹੋਈਆਂ ਜੇ, ਪਰ ਲੋਕਾਂ ਨੂੰ ਥੋੜੀ ਅਸੀਂ ਦੱਸਣ ਬਹਿਣਾ ਵਾ ਕਿ ਅਸੀਂ ਅੱਡ ਹੈਗੀਆਂ ਵਾ। ਭਾਵੇਂ ਉਹਨਾਂ ਨੂੰ ਪਤਾ ਵੀ ਲੱਗ ਜਾਣਾ ਵਾ ਕਿ ਇਹ ਅੱਡ ਹੈਗੀਆਂ, ਪਰ ਜਦੋਂ ਕੋਈ ਆਇਆ ਗਿਆ ਹੋਵੇ ਨਾ, ਉਦੋਂ ਇੱਕ ਥਾਂ ਤੇ ਰੋਟੀ ਬਣਾਉਣੀ ਚਾਹੀਦੀ ਹੈ। ਤੇ ਥੱਲੇ ਆਓ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਉੱਪਰ ਆਏ ਹੋ ਸਪੈਸ਼ਲ ਮੈਨੂੰ ਕਹਿਣ, ਉਹ ਕਿੱਥੇ ਹੈ? ਉਹਨਾਂ ਨੂੰ ਕਹੋ, ਉਹ ਬਣਾਉਂਦੇ ਆ ਸਬਜ਼ੀ।
ਪਹਿਲਾਂ ਮੇਰੀ ਪੁੱਤਰ ਗੱਲ ਸੁਣ, ਤੂੰ ਕਹਿੰਦੀ ਉਹ ਕਿੱਥੇ ਹੈ, ਉਹਦਾ ਨਾ ਕੋਈ ਨਾਮ ਵੀ ਹੈਗਾ ਵਾ। ਤੇਰੀ ਵੱਡੀ ਦੀਦੀ ਹੈ, ਕਹਿ ਮੰਮੀ ਜੀ ਦੀਦੀ ਕਿੱਧਰ ਹੈ? ਐ ਨਹੀਂ ਮੂੰਹ ਚੁੱਕਿਆ, ਉਹ ਕਿੱਥੇ ਹੈ? ਉਹ ਕੋਈ ਗੁਆਂਢਣ ਹੈ?
ਚਲੋ ਛੱਡੋ ਇਹ ਗੱਲ ਨੂੰ, ਦੀਦੀ ਨੂੰ ਕਹੋ ਸਬਜ਼ੀ ਬਣਾ ਲੈਣ।
ਤੇ ਜੇ ਦੀਦੀ ਹੁੰਦੇ ਨਾ ਘਰ, ਤੇ ਮੈਨੂੰ ਉੱਪਰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ, ਤੇ ਮੈਂ ਉਹਨੂੰ ਹੀ ਭੇਜਣਾ ਸੀ ਉੱਪਰ। ਉਹ 2 ਮਿੰਟ ਗਈ ਬਾਜ਼ਾਰ।
ਕੋਈ ਸਮਾਨ ਲੈਣ ਗਈ ਹੋਣੀ ਉਹਨੇ ਆਪਣਾ। ਮੈਨੂੰ ਕਿਹੜਾ ਨਾਲ ਤੁਸੀਂ ਦੋਨੇ ਜਣੀ ਦੱਸਦੀਆਂ ਜੀ ਉਹ ਕਿੱਥੇ ਜਾਂਦੀ ਹੈ ਤੇ ਤੂੰ ਕਿੱਥੇ ਜਾਣ ਡਈ ਹੈ। ਤੇ ਹੁਣ ਕੋਈ ਬੈਸਨ ਬਸਾਨ ਦੀ ਕੋਈ ਲੋੜ ਨਹੀਂ ਗੀ, ਤੂੰ ਨੀਚੇ ਆ, ਸਬਜ਼ੀ ਦੀ ਕੱਟ ਵੱਢ ਕਰੋ, ਜਦੋਂ ਉਹ ਆਏਗੀ ਉਹ ਵੀ ਤੇਰੇ ਨਾਲ ਕਰਾ ਦੇਗੀ। ਰਹੀ ਮਟਰ ਪਨੀਰ ਦੀ ਗੱਲ, ਮਟਰ ਪਨੀਰ ਜੇ ਮੈਨੂੰ ਸਹੀ ਲੱਗਣਗੇ ਤੇ ਮੈਂ ਰੱਖ ਦਾਂਗੀ ਅੱਗੇ, ਨਹੀਂ ਸਹੀ ਲੱਗਣਗੇ ਚੁੱਪ ਕਰਕੇ ਦੋ ਸਬਜ਼ੀਆਂ ਬਣਾਓ ਨੀਚੇ ਆ ਕੇ ਤੇ ਨਾਲ ਦਹੀਂ ਰਾਇਤਾ ਪਾਓ ਤੇ ਚਾਵਲ ਬਣਾਓ ਨਾਲ।
ਪਰ ਦੀਦੀ ਨੂੰ ਫੋਨ ਕਰੋ, ਐ ਨਾ ਨਾ ਹੋਵੇ ਮੈਂ ਸਾਰਾ ਕੰਮ ਕਰ ਲਵਾਂ ਤੇ ਬਾਅਦ ਚੋਂ ਐਂਡ ਤੇ ਆ ਜਾਣ ਕਿ ਹਾਂ ਹੁਣ ਤੇ ਸਾਰਾ ਕੰਮ ਹੋ ਹੀ ਗਿਆ ਤੇ ਮੈਂ ਚੱਲ ਜਾਂਦੀ ਹਾਂ।
ਕੋਈ ਗੱਲ ਨਹੀਂ, ਉਹ ਏਡੀ ਦੂਰ ਨਹੀਂ ਗਈ, ਇਹ ਚੌਂਕ ਤੱਕ ਹੀ ਗਈ ਹੋਣੀ ਹੈ। ਜੇ ਜਾਣਾ ਹੋਵੇ ਨਾ ਉਹਨੇ ਜ਼ਿਆਦਾ ਟਾਈਮ, ਮੈਨੂੰ ਦੱਸ ਕੇ ਜਾਂਦੀ ਹੈ ਤੇ ਉਹ ਆਪੇ ਆ ਜਾਂਦੀ ਹੈ। ਥੱਲੇ ਆਓ, ਉੱਪਰ ਸਫਾਈ ਹੋਈ ਹੈਗੀ ਹੈ, ਉਹਨਾਂ ਨੇ ਉੱਪਰ ਨਹੀਂ ਆਣ ਕੇ ਬੈਠਣਾ, ਨੀਚੇ ਹੀ ਬੈਠਣਾ ਵਾ, ਆਣਾ ਤੇ ਉਹਨਾਂ ਨੇ ਚਲੇ ਜਾਣਾ ਵਾ। ਆ ਜਾਓ।
ਠੀਕ ਹੈ ਜੀ, ਠੀਕ ਹੈ, ਆਉਂਦੀ ਹਾਂ ਮੈਂ। ਕਿੰਨਾ ਤੰਗ ਕਰਦੇ ਆ ਨਾ ਵੈਸੇ। ਉਹਨਾਂ ਨੂੰ ਕਹੋ ਦੀਦੀ ਨੂੰ ਥੱਲੇ ਨਾ ਬਾਜ਼ਾਰ ਭੇਜੋ। ਤੁਸੀਂ ਕਹੋ ਪਹਿਲੇ ਗੈਸਟ ਆਣੇ ਆ, ਰੋਟੀ ਪਾਣੀ ਬਣਾ, ਫਿਰ ਜਿੱਥੇ ਮਰਜ਼ੀ ਜਾ। ਮੇਰਾ ਉੱਪਰ ਸਿਰ ਖਾਣ ਆ ਗਈ ਬੁੱਢੀ ਤੰਗ ਕਰਨ। ਕਰਨਾ ਹੀ ਪੈਣਾ, ਨਾ ਕਰਾਂਗੀ ਤੇ ਗੱਲਾਂ ਸੁਣਾਏਗੀ, ਮੇਰੇ ਘਰ ਵਾਲੇ ਨੂੰ ਪੱਟੀ ਪੜ੍ਹਾ ਦੇਣੀ ਉਹਨਾਂ ਨੇ ਤੇ ਫਿਰ ਮੈਨੂੰ ਹੀ ਉਹਨਾਂ ਨੇ ਬੋਲਣਾ, ਸਾਈਡ ਤੇ ਉਹਨੇ ਮਾਂ ਦੀ ਹੀ ਦੇਣੀ। ਚੱਲ ਜਾਂਦੀ ਹਾਂ।
ਮੰਮੀ, ਤੁਸੀਂ ਉੱਪਰ ਸੀ?
ਹਾਂਜੀ ਭੈਣ ਜੀ।
ਤੇ ਦਰਵਾਜ਼ੇ ਖੁੱਲੇ ਵੀ, ਜਿਹੜਾ ਮਰਜ਼ੀ ਅੰਦਰ ਆ ਜਾਏ। ਵਾਹ ਮੰਮੀ, ਦਰਵਾਜ਼ਾ
ਕੋਈ ਕਿੰਨੇ ਆਣਾ ਪੁੱਤਰ ਅੰਦਰ?
ਮੰਮੀ, ਦਰਵਾਜ਼ਾ ਪੂਰਾ ਓਪਨ ਸੀ।
ਤੇ ਮੈਂ 2 ਮਿੰਟ ਹੀ ਗਈ ਸੀ ਉੱਪਰ।
ਤੇ 2 ਮਿੰਟ ਚ ਆ ਜਾਣਾ ਕਿਸੇ ਨੇ, ਪਤਾ ਲੱਗਣਾ ਤੁਹਾਨੂੰ।
ਸਭ ਕੁਛ ਅੱਜ ਕੱਲ੍ਹ ਨਾ ਨੂੰਹਾਂ ਧੀਆਂ ਨੂੰ ਹੀ ਪਤਾ ਵਾ, ਸੱਸਾਂ ਨੂੰ ਤੇ ਕੁਛ ਪਤਾ ਹੀ ਨਹੀਂ। ਨਾਲੇ ਮੇਰੀ ਗੱਲ ਸੁਣ ਪੁੱਤਰ।
ਹਾਂਜੀ।
ਨਾ ਮਾਮੇ ਦੀ ਕੁੜੀ ਆਂਦੀ ਪਈ ਹੈ ਤੇ ਨਾਲ ਉਹਦੇ ਜਠਾਣੀ ਆਂਦੀ ਪਈ ਹੈ।
ਤੇ ਅੱਛਾ, ਤੇ ਫਿਰ ਕੀ ਹੋ ਗਿਆ?
ਬੇਟਾ, ਕੀ ਗੱਲ, ਤੂੰ ਮੂੰਹ ਕਿਉਂ ਬਣਾਉਣ ਡਈ ਵੰਨ ਸੁਵੰਨੇ?
ਨਹੀਂ, ਮੂੰਹ ਨਹੀਂ ਮੰਮੀ, ਮੈਂ ਥੱਕੀ ਆਈ। ਇੱਕ ਮਿੰਟ ਬਾਹਰੋਂ ਪਾਣੀ ਵੀ ਨਹੀਂ ਤੁਸੀਂ ਪੀਂਦਾ, ਆਂਦੇ ਮੈਨੂੰ ਸੁਣਾਉਣ ਲੱਗ ਪਏ ਜੇ। ਪਾਣੀ ਤੇ ਕਮ ਸੇ ਕਮ ਪੀ ਲੈਂਦੇ ਹੋ।
ਭੈਣ, ਤੈਨੂੰ ਮੈਂ ਜੂਸ ਵੀ ਪਿਲਾ ਦਿੰਨੀ ਆ।
ਨਹੀਂ, ਤੁਸੀਂ ਰਹਿਣਾ, ਜੂਸ ਨਹੀਂ, ਮੈਂ ਪਾਣੀ ਪੀ ਲੈਣੀ, ਕੋਈ ਨਹੀਂ।
ਚੱਲ ਮੇਰੀ ਗੱਲ ਸੁਣ।
ਦੱਸੋ, ਹਾਂਜੀ।
ਸਬਜ਼ੀ ਵਗੈਰਾ, ਰੋਟੀ ਵਗੈਰਾ ਨਾ ਸਾਰੀ ਨੀਚੇ ਬਣਾਓ ਅੱਜ ਰਸੋਈ 'ਚ। ਉਹਨਾਂ ਨੇ ਖਾਣਾ ਖਾ ਕੇ ਜਾਣਾ ਵਾ।
ਕਿਉਂ?
ਤੇ ਮੈਂ ਰਿਧੀ ਨੂੰ ਵੀ ਆਵਾਜ਼ ਦਿੱਤੀ ਹੈ ਤੇ ਉਹ ਸੁਣਦੀ ਨਹੀਂ ਪਈ ਸੀ ਤੇ ਮੈਨੂੰ ਚੇਚਾ ਉੱਪਰ ਜਾਣਾ ਪਿਆ ਵਾ ਤੇ ਉਹਨੂੰ ਮੈਂ ਕਹਿ ਕੇ ਆਈ ਆ ਤੇ ਥੱਲੇ ਆਂਦੀ ਆ, ਦੋਨੇ ਭੈਣਾਂ ਲੱਗ ਕੇ ਸਾਰਾ ਰਸੋਈ ਸਾਂਭੋ।
ਕੀ ਗੱਲ ਮੰਮੀ, ਮੈਂ ਇਕੱਲੀ ਨਹੀਂ ਕਰ ਸਕਦੀ? ਉਹ ਰਹਿਣ ਦੋ, ਉੱਪਰ ਕਰਦੇ ਪਏ ਨੇ, ਆਪਣਾ ਉੱਪਰ ਕਰਨ, ਮੈਂ ਬਣਾ ਲਾਂਗੀ ਆਪੇ। ਦੋ ਸਬਜ਼ੀਆਂ ਹੀ ਬਣਾਉਣੀਆਂ ਵਾ, ਮੈਂ ਬਣਾ ਲਾਂਗੀ ਆਪੇ, ਰਹਿਣ ਦੋ।
ਦੇਖ ਬੇਟਾ, ਆਏ ਗਏ ਚ ਨਾ ਤਮਾਸ਼ਾ ਨਹੀਂ ਲਾਣਾ। ਉਹ ਮੈਨੂੰ ਪਤਾ ਵਾ ਤੂੰ ਕੱਲੀ ਬਣਾ ਸਕਦੀ ਹੈ ਤੇ ਉਹ ਵੀ ਕੱਲੀ ਬਣਾ ਸਕਦੀ ਹੈ, ਪਰ ਅੱਜ ਦੋਨਾਂ ਨੇ ਰਲ ਕੇ ਕੰਮ ਕਰਨਾ ਵਾ। ਮੇਰੀ ਭੈਣ ਨੇ ਕਦੀ ਕਦਾਈ ਆਣਾ ਹੁੰਦਾ ਵਾ ਤੇ ਉਹਨੇ ਆਣਾ ਵੀ ਬੜੀ ਦੇਰ ਬਾਅਦੋਂ ਵਾ। ਤੇ ਚੁੱਪ ਕਰਕੇ ਨਾ ਦੋਨੇ ਜਣੀਆਂ ਕੰਮ ਕਰੋ ਤੇ ਮੇਰਾ ਬੇਟਾ ਨਜਾਇਜ਼ ਫਾਇਦਾ ਨਾ ਉਠਾਓ। ਨਾ ਮੈਂ ਤੈਨੂੰ ਕੁਛ ਕਰਨੀ ਹੈ ਤੇ ਨਾ ਮੈਂ ਉਹਨੂੰ ਕੁਛ ਕਰਨੀ ਹੈ। ਤੇ ਜੇ ਮੈਂ ਅੱਜ ਮੇਰੀ ਬੇਇੱਜ਼ਤੀ ਹੋਈ ਨਾ ਤੇ ਫੇਰ ਤੁਸੀਂ ਦੇਖ ਲੈਣਾ, ਤੇ ਤੁਹਾਨੂੰ ਮੈਂ ਘਰੋਂ ਬਾਹਰ ਅੱਡ ਕਰ ਦੇਣਾ ਜੇ। ਤੁਸੀਂ ਮੇਰਾ ਨਾ ਦੋਨੇ ਜਾਨੀਆਂ ਨਾ ਨਜਾਇਜ਼ ਫਾਇਦਾ ਉਠਾਣ ਡਈਆਂ ਜੇ। ਤੁਹਾਡੇ ਤੇ ਮੈਂ ਕਪਾਰੂ ਨਹੀਂ ਹੈਗੀ ਰੋਟੀ ਬਣਾਉਣ ਨੂੰ, ਬੇਟਾ ਮੈਂ ਵੀ ਬਣਾ ਸਕਦੀ ਹਾਂ। ਰੋਟੀ ਦਾ ਕੀ, ਉਹ ਤੇ ਸਾਰੀਆਂ ਦੋ ਜਾਨੀਆਂ, ਮੈਂ ਤੁਹਾਨੂੰ ਵੀ ਬਿਠਾ ਕੇ ਖਵਾ ਦੇਵਾਂਗੀ, ਪਰ ਨਹੀਂ, ਰਿਸ਼ਤੇਦਾਰੀ 'ਚ ਬੇਇੱਜ਼ਤੀ ਹੁੰਦੀ ਹੈ। ਬੇਇੱਜ਼ਤੀ ਮੇਰੀ ਨਹੀਂ, ਬੇਇੱਜ਼ਤੀ ਤੁਹਾਡੀ ਹੋਣੀ ਸੀ। ਉਹਨਾਂ ਨੇ
ਤੇ ਮੰਮੀ ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਤਾਂ ਹੈਗਾ ਹੀ ਆ, ਕਿਹਨੂੰ ਨਹੀਂ ਪਤਾ? ਅਸੀਂ ਵੱਖਰੀ ਵੱਖਰੀਆਂ ਵਾਂ, ਉਹ ਆਪਣਾ ਬਣਾਉਂਦੇ, ਮੈਂ ਆਪਣਾ, ਸਭ ਨੂੰ ਤਾਂ ਪਤਾ ਵਾ। ਤੇ ਇਹ ਫਿਰ ਕੀ ਐ ਨਵਾਂ ਡਰਾਮਾ ਕਰਨ ਦੀ ਲੋੜ ਆ, ਅਸੀਂ ਇਕੱਠੀਆਂ ਜੀ।
ਮੈਂ ਐ ਨਹੀਂ ਕਹਿੰਦੀ ਤੁਸੀਂ ਇਕੱਠੀਆਂ ਹੈਗੀਆਂ ਜੇ, ਉਹ ਮੈਨੂੰ ਪਤਾ ਵਾ, ਸਾਰਿਆਂ ਨੂੰ ਪਤਾ ਤੁਸੀਂ ਅੱਡੋ ਅੱਡ ਹੈਗੀਆਂ ਜੇ। ਤੇ ਪਰ ਐ ਨਹੀਂ, ਅੱਡੋ ਅੱਡ ਦਾ ਐ ਨਹੀਂ ਮਤਲਬ ਤੂੰ ਉੱਪਰ ਜਾਂ ਉਹ ਉੱਪਰ ਤੂੰ ਥੱਲੇ। ਜੇ ਘਰ ਕੋਈ ਪ੍ਰਾਹੁਣਾ ਆਵੇ ਕਿਸੇ ਨੂੰ ਬੁਲਾਣਾ ਨਹੀਂ। ਇੱਜ਼ਤ ਇਹ 'ਚ ਮੇਰੀ ਨਹੀਂ ਹੋਣੀ, ਇੱਜ਼ਤ ਤੁਹਾਡੀ ਹੋਣੀ ਹੈ। ਉਹਨਾਂ ਨੇ ਕਹਿਣਾ ਭਾਵੇਂ ਅੱਡੋ ਅੱਡ ਹੈਗੀਆਂ ਵੈ, ਜਦੋਂ ਕੋਈ ਪ੍ਰਾਹੁਣਾ ਆਂਦਾ ਨਾ ਉਦੋਂ ਮਿੰਟ 'ਚ ਇਕੱਠੀਆਂ ਹੋ ਜਾਂਦੀਆਂ ਵੈ। ਤੇ ਚੁੱਪ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਹੈਗੀਆਂ ਜੇ, ਦੋਨੇ ਜਣੀਆਂ ਨਾ ਰਲ ਕੇ ਕੰਮ ਕਰ ਲੈਣਾ। ਤੇ ਕੰਮ ਦੀ ਮੈਨੂੰ ਇੰਨੀ ਟੈਨਸ਼ਨ ਨਹੀਂ ਹੈਗੀ, ਕੰਮ ਇਕੱਲੀ ਮੈਂ ਵੀ ਕਰ ਸਕਦੀ ਹਾਂ। ਸਿਰਫ ਤੁਹਾਡੀ ਇੱਜ਼ਤ ਬਣਾਉਣ ਵਾਸਤੇ ਨਾ ਮੈਨੂੰ ਇਹ ਕੰਮ ਕਰਨਾ ਪੈਂਦਾ ਵਾ।
ਚਲੋ ਠੀਕ ਆ ਮੰਮੀ, ਬਾਹਰੋਂ ਆਈ ਪਹਿਲਾਂ ਹੀ ਸੁਣਾਉਣ ਲੱਗ ਪਏ ਜੇ, ਬਣਾ ਲੈਂਦੇ ਆ। ਰੋਜ਼ ਨਵਾਂ ਕੋਈ ਨਾ ਕੋਈ ਤੁਰਿਆ ਰਹਿੰਦਾ।
ਇਹਨਾਂ ਦੇ ਆਪਣੇ ਕਿਤੇ ਰਿਸ਼ਤੇਦਾਰ ਆਣੇ ਹੋਣ ਨਾ ਤੇ ਹੱਸ ਹੱਸ ਕੇ ਹਰ ਹੜ ਕਰਕੇ ਕੰਮ ਕਰਦੀਆਂ, ਤੇ ਮੇਰੀਆਂ ਭੈਣਾਂ ਆਂਦੀਆਂ ਪਈਆਂ, ਇਹਨਾਂ ਨੂੰ ਕੁਝ ਹੋ ਹੀ ਗਿਆ। ਵੱਡੀ ਨੂੰ ਕਿੰਨੀ ਦੇਰ ਦਾ ਸੁਨੇਹਾ ਦਿੱਤਾ ਹੈ ਆ ਜਾ ਆ ਜਾ, ਹਜੇ ਤੱਕ ਥੱਲੇ ਨਹੀਂ ਆਈ। ਨੀ ਦੀਦੀ, ਨਹੀਂ ਆਣਾ ਹੀ ਤੇ ਆਇਆ, ਨਹੀਂ ਆਣਾ ਤੇ ਨਾ।
ਆ ਗਈ, ਆ ਗਈ, ਆ ਗਈ, 2 ਮਿੰਟ।
ਸੋਚ ਲਓ, ਆਣਾ ਹੈ ਤੇ ਜਾਂ ਨਹੀਂ ਆਣਾ। ਹੱਦ ਹੀ ਹੋ ਗਈ ਤੁਹਾਡੀ ਦੋਨਾਂ ਦੀ।
ਮੰਜੂ ਬੂਆ ਨਹੀਂ ਖੋਲਣ ਡਈ, ਕਿੰਨੀਆਂ ਬੈਲਾਂ ਮਾਰਦੀਆਂ। ਦੀਦੀ, ਤੁਸੀਂ ਤੇ ਕਿੰਨੀ ਦੇਰ ਬਾਅਦ ਆਏ ਜੇ ਨਾ।
ਕਿੰਨੀ ਦੇਰ ਹੋ ਗਈ ਮੈਨੂੰ ਆਇਆ ਨੂੰ। ਮਸੀ ਮਸੀ ਮਾਲਕ ਨੇ ਟਾਈਮ ਲਿਆਂਦਾ ਤੇ ਹੁਣ ਮੈਂ ਆਈ ਆ। ਬਹਾਨੇ ਨਾਲ ਹੀ ਆ ਹੁੰਦਾ ਈ, ਕਿਹੜਾ ਘਰੋਂ ਨਿਕਲਿਆ ਜਾਂਦਾ ਈ। ਮੰਜੂ ਲੈ
ਲੈ ਦੀਦੀ ਆਏ, ਹਾਏ ਸ਼ੁਕਰ ਹੈ ਕਿਤੇ ਮੇਰੀਆਂ ਭੈਣਾਂ ਵੀ ਆਈਆਂ ਵਾ।
ਤੇ ਹੋਰ ਏਦਾਂ ਹੀ ਆ ਫਿਰ, ਵੇਖ ਲੈ।
ਆ ਜਾਓ ਆ ਜਾਓ ਦੀਦੀ।
ਮੈਂ ਕਿਹਾ ਤੁਹਾਨੂੰ ਤਾਂ ਟਾਈਮ ਨਹੀਂ ਮਿਲਣਾ, ਅਸੀਂ ਵੀ ਜਾਈਏ ਹੈ।
ਜ਼ਰੂਰ ਜ਼ਰੂਰ, ਵਧੀਆ ਵਧੀਆ, ਆਓ ਆ ਜਾਓ ਆ ਜਾਓ ਦੀਦੀ, ਬੈਠੋ।
ਹਾਂ।
ਆ ਲਓ ਫੜੋ, ਦੀਦੀ ਦੇ ਬੇਟੇ ਦਾ ਵਿਆਹ ਹੈਗਾ ਜੇ, ਆ ਲਓ ਜੀ।
ਬੈਠੋ ਤੇ ਸਹੀ।
ਓਹੋ, ਬਹਿ ਲੈਂਦੇ ਆ।
ਬੈਠੇ ਡੱਬਾ ਤਾਂ ਫੜੋ।
ਮੁਬਾਰਕਾਂ ਹੋਣ ਵੀ ਤੁਹਾਨੂੰ।
ਤੁਹਾਨੂੰ ਵੀ, ਤੁਹਾਨੂੰ ਵੀ ਜੀ।
ਦੇਖੋ,
ਭਣੇਵੇਂ ਤੇਰੇ ਦਾ ਵਿਆਹ ਹੀ ਤੇ ਮੈਂ ਕਿਹਾ ਚੱਲ ਹੁਣ।
ਤੁਸੀਂ ਨਾ ਬਹਾਨੇ ਸਿਰੇ ਆਏ ਹੋ, ਦੀਦੀ ਤੇ ਚਲੋ ਕਦੀ ਕਦਾਈ ਆਉਂਦੇ ਆ, ਤੇ ਤੁਸੀਂ ਵੇਖ ਲਓ
ਹਾਂ ਚਲੋ ਆਏ ਤੇ ਗਿਆ ਨਾ।
ਕਿੰਨੀ ਦੇਰ ਬਾਅਦੋਂ ਆਏ ਜੇ। ਪਹਿਲਾਂ ਤੁਸੀਂ ਆਏ ਸੀ ਵੱਡੇ ਮੁੰਡੇ ਦਾ ਡੱਬਾ ਦੇਣ, ਤੇ ਹੁਣ ਤੇ ਛੋਟੇ ਮੁੰਡੇ ਦਾ ਦੇਣ ਆਏ ਹੋ, ਤੇ ਕਿੰਨੇ ਸਾਲ ਹੋ ਗਏ?
ਹਾਂਜੀ ਹਾਂਜੀ। ਹਾਂ, ਮੇਰੇ ਖਿਆਲ 7-8 ਸਾਲ ਹੋ ਹੀ ਗਏ ਆ, ਹੈ ਨਾ?
7-8 ਸਾਲ ਹੋ ਗਏ ਆ। ਮੇਰੀ ਗੱਲ ਸੁਣੋ, ਹੁਣ ਵੀ ਮੈਨੂੰ ਪਤਾ ਕੀ ਕਹਿਣ ਡੇ ਸੀ, ਜਸਵੀਰ ਤੂੰ ਦੇ ਆਪਣੀ ਭੈਣ ਵੱਲ ਤੇ ਮੈਂ ਆਪਣੀ ਭੈਣ ਵੱਲ ਚੱਲ ਜਾਂਦੀ।
7-8 ਸਾਲ।
ਮੈਂ ਕਿਹਾ ਏਦਾਂ ਮਤਲਬ ਕੀਤੀ ਨਾ ਜਠਾਣੀਆਂ ਵਾਲੀ ਗੱਲ ਹੈ ਨਾ, ਤੇ ਮੈਂ ਕਿਹਾ ਮੇਰੀ ਭੈਣ ਨੂੰ ਵੀ ਇਨਵੀਟੇਸ਼ਨ ਤੁਸੀਂ ਦੇ ਕੇ ਆਓਗੇ।
ਬਿਲਕੁਲ ਸਹੀ ਗੱਲ ਹੈ। ਇਸ ਤਰ੍ਹਾਂ ਨਹੀਂ, ਉਸ ਜਿਸ ਤਰ੍ਹਾਂ ਦੀ ਮੇਰੀ ਉਹ ਦੀਦੀ, ਉਸ ਤਰ੍ਹਾਂ ਤੁਸੀਂ ਮੇਰੇ ਆ ਦੀਦੀ ਹੈਗੇ ਹੋ।
ਆਹੋ, ਉਸ ਤਰ੍ਹਾਂ ਦੀ। ਹਾਂ, ਬਿਲਕੁਲ ਬਿਲਕੁਲ, ਤਾਂ ਹੀ ਤੇ ਅਸੀਂ ਆ ਗਏ ਆ।
ਹੋਰ ਸਭ ਵਧੀਆ?
ਹੈਂ,
ਕੋਈ ਕੰਮ ਕੁਮ ਹੋਏਗਾ ਨਾ ਦੱਸਣਾ, ਵਿਆਹ ਦੇ ਵਿੱਚ ਬਥੇਰੇ ਕੰਮ ਹੁੰਦੇ ਆ।
ਮੇਰੀ ਗੱਲ ਸੁਣ, ਅੱਗੇ ਵੀ ਤੁਹੀਓ ਅੱਗੇ ਹੋ ਕੇ ਕੀਤੇ ਸੀਗੇ ਤੇ ਹੁਣ ਵੀ ਤੁਹੀਓ ਕਰਨਾ ਵਾ।
ਅੱਗੇ ਚ ਤੇ ਹੁਣ ਚ ਬੜਾ ਫਰਕ ਹੋ ਗਿਆ ਜੇ।
ਇਹ ਹੁਣ ਨਹੀਂ, ਕੋਈ ਗੱਲ ਨਹੀਂ, ਹੋ ਗਿਆ ਫਰਕ, ਪਰ ਸਾਡੇ ਦਿਲਾਂ 'ਚ ਫਰਕ ਨਹੀਂ ਹੋਣਾ ਚਾਹੀਦਾ।
ਚਲੋ ਕੋਈ ਨੀ। ਪਾਣੀ
ਉਹ ਤਾਂ ਸਰੀਰਾਂ ਦਾ ਤਾਂ ਫਰਕ ਪੈ ਹੀ ਜਾਣਾ ਟਾਈਮ ਪੈ ਕੇ।
ਰਿਧੀ,
ਤੇ ਹੁਣ ਵਿਹਲੀ ਹੋ ਜਾ ਭਣੇਵੇਂ ਦੇ ਵਿਆਹ ਵਿੱਚ ਕੰਮ ਕਾਜ ਕਰਨ ਵਾਸਤੇ।
ਰਿਧੀ ਬੇਟਾ, ਪਾਣੀ ਲੈ ਕੇ ਆਓ।
ਹਾਂਜੀ, ਆ ਗਈ ਮੰਮੀ।
ਆ ਜਾਓ ਬੇਟਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਹੋਰ ਵਧੀਆ ਵਧੀਆ, ਠੀਕ ਠਾਕ।
ਆ ਫੜੋ ਮਾਸੀ।
ਹੋਰ ਰਿਧੀ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਰਿੰਪੀ, ਹੋਰ ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ ਮਾਸੀ?
ਵਧੀਆ ਵਧੀਆ।
ਫੜੋ ਪਾਣੀ।
ਹੁਣ ਪੀਓ ਪਾਣੀ।
ਅੱਛਾ, ਮੇਰੀ ਗੱਲ ਸੁਣ ਲਓ, ਹੁਣ ਇਹ ਨਹੀਂ ਕਿ ਵਿਆਹ ਦੇ ਵਿੱਚ ਇਕੱਲੇ ਇਕੱਲੇ ਨੇ ਆਉਣਾ, ਸਾਰਿਆਂ ਨੇ ਆਉਣਾ ਜੇ।
ਨਹੀਂ ਨਹੀਂ, ਸਾਰੇ ਅਸੀਂ ਆਵਾਂਗੇ, ਸਾਰਿਆਂ ਨੇ ਆਪਣੇ ਲਈ ਆਪਣੇ ਘਰ ਦਾ ਫੰਕਸ਼ਨ ਹੈ ਤੇ ਕਿਉਂ ਨਹੀਂ ਆਣਾ?
ਬਿਲਕੁਲ ਬਿਲਕੁਲ।
ਹਾਂਜੀ।
ਤੇ ਵਹੁਟੀਆਂ ਨੂੰ ਨਾਲ ਲੈ ਕੇ ਆਣਾ, ਬੱਚਿਆਂ ਨੂੰ ਨਾਲ ਲੈ ਕੇ ਆਣਾ, ਬੇਟਿਆਂ ਨੂੰ ਨਾਲ ਲੈ ਕੇ ਆਣਾ, ਠੀਕ ਹੈ?
ਜ਼ਰੂਰ।
ਹਾਂ, ਸਾਰਾ ਪਰਿਵਾਰ।
ਅੱਛਾ ਦੀਦੀ, ਇੱਕ ਮਿੰਟ। ਰਿੰਪੀ, ਦੀਦੀ, ਉਹ ਥੋੜ੍ਹਾ ਜਿਹਾ ਮੈਨੂੰ ਦੂਸਰਾ ਪਾਣੀ ਲਿਆ ਦਿਓ ਜਰਾ ਕੁ।
ਹਾਂਜੀ।
ਹਾਂਜੀ, ਮੈਂ ਕੋਸਾ ਕਰਕੇ ਲਿਆ ਦਿੰਦੀ ਹਾਂ ਤੁਹਾਨੂੰ ਗਲੇ ਵਾਸਤੇ ਲਿਆ ਦਿੰਦੀ।
ਹਾਂਜੀ, ਲਿਆ ਦਿਓ, ਹਾਂਜੀ, ਲਿਆ ਦਿਓ, ਲਿਆ।
ਆਓ ਦੀਦੀ, ਚੱਲੀਏ।
ਹਾਂ, ਚਲੋ।
ਕੀ ਹੋਇਆ ਦੀਦੀ?
ਮੇਰੀ ਗੱਲ ਸੁਣੋ, ਮੈਨੂੰ ਮੇਰੇ ਦੀਦੀ ਕਹਿਣ ਡੇ ਸੀ ਕਿ ਦੋਵੇਂ ਨੂੰਹਾਂ ਅੱਡ ਹੈਗੀਆਂ ਤੇ ਕੀ ਡੱਬੇ ਗੱਡੀ 'ਚ ਪਏ ਹੋਏ ਆ।
ਹੂੰ।
ਤੁਸੀਂ ਦੱਸੋ, ਤੁਹਾਡਾ ਡੱਬਾ ਆ ਹੈਗਾ ਤੇ ਜੇ ਤੁਸੀਂ ਕਹਿੰਦੇ ਜੇ ਕਿ ਉਹਨੂੰ ਵੀ ਅੱਡ ਦੇ ਦੇਣੇ ਤੇ ਉਹਨੂੰ ਵੀ ਅੱਡ ਦੇ ਦੇਣੇ।
ਨਹੀਂ ਦੀਦੀ, ਇਹ ਕਿਹੋ ਜਿਹੀ ਗੱਲ ਕੀਤੀ ਜੇ ਤੁਸੀਂ? ਡੱਬਾ ਅਸੀਂ ਜਿੱਥੋਂ ਵੀ ਹੋਵੇ ਨਾ ਇੱਕੋ ਥਾਂ ਤੇ ਭਾਜੀ ਲੈਂਦੇ ਹਾਂ, ਭਾਵੇਂ ਉਹ ਅੱਡ ਹੈਗੇ ਆ, ਅਸੀਂ ਇੱਕੋ ਥਾਂ ਤੇ ਭਾਜੀ ਲੈਂਦੇ ਹਾਂ, ਇੱਕੋ ਥਾਂ ਤੇ ਸ਼ਗਨ ਪਾਉਂਦੇ ਹਾਂ।
ਕਿਉਂਕਿ ਮੈਨੂੰ ਘਰੋਂ ਤੁਰਨ ਲੱਗਿਆ ਦੀਦੀ ਕਹਿਣ ਡੇ ਸੀ, ਕਹਿੰਦੇ ਵੇਖ ਤੇਰੀ ਭੈਣ ਦੀਆਂ ਨੂੰਹਾਂ ਅੱਡ ਹੈਗੀਆਂ ਤੇ
ਹੋਰ
ਨਹੀਂ ਨਹੀਂ ਦੀਦੀ, ਤੁਸੀਂ ਉਹਦੀ ਟੈਨਸ਼ਨ ਨਾ ਲਵੋ, ਇੱਕੋ ਡੱਬਾ ਠੀਕ ਹੋਗਾ। ਨਾਲੇ ਅੱਡ ਕਾਹਦੇ ਵਾਸਤੇ ਲੈਣਾ ਵਾ? ਜੇ ਮੈਂ ਅੱਡ ਕਰਨਾ ਵੀ ਹੁੰਦਾ ਤਾਂ ਤੁਹਾਡੇ 'ਚ ਤੇ ਇਹਨਾਂ 'ਚ ਕੋਈ ਫਰਕ ਹੀ ਨਹੀਂ ਗਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦੇਣਾ ਸੀ ਦੀਦੀ ਕਿ ਦੋ ਡੱਬੇ ਲੈ ਕੇ ਆਓ।
ਹੂੰ।
ਦੱਸੋ ਕੀ ਕਰਨਾ ਭੈਣ ਜੀ?
ਨਹੀਂ ਚਲੋ ਠੀਕ ਹੈ, ਸਾਡਾ ਪੁੱਛਣਾ ਫਰਜ਼ ਸੀ, ਹੈ ਨਾ?
ਅਸੀਂ ਤੇ ਕਿਹਾ ਸੀ ਚਲੋ ਜੇ ਹੈ ਤੇ ਅਸੀਂ ਅਲੱਗ ਅਲੱਗ ਦੇ ਦਿੰਦੇ ਹਾਂ।
ਹਾਂਜੀ।
ਹੁਣ ਉਹ ਨਹੀਂ ਮੰਨਦੇ ਪਏ।
ਚਲੋ
ਨਹੀਂ ਦੀਦੀ, ਇੱਕੋ ਜਗ੍ਹਾ ਤੇ ਲਈਦੀ ਹੈ, ਕੋਈ
ਤੇ ਚਲੋ
ਠੀਕ
ਉਹੋ ਜਿਹੀ ਗੱਲ ਨਹੀਂ।
ਠੀਕ ਹੈ ਫਿਰ।
ਠੀਕ ਹੈ, ਠੀਕ ਹੈ।
ਤੇ ਮਰਜ਼ੀ ਵੀ ਤੁਹਾਨੂੰ ਪਤਾ ਵਾ, ਆਪਣੀ ਮਰਜ਼ੀ ਨਾਲ ਹੀ ਉਹ ਅੱਡ ਹੋਈਆਂ ਵਾ।
ਹਾਂ,
ਮੰਜੂ, ਕਿਸੇ ਵੇਲੇ ਇਹ ਹੋ ਜਾਂਦਾ ਕਿ ਮੈਂ ਤਾਂ ਤੁਹਾਨੂੰ ਦੇਤਾ ਡੱਬਾ ਤੇ ਬਾਅਦ ਚ ਤੁਹਾਡੀਆਂ ਨੂੰਹਾਂ ਜਿਹੜੀਆਂ ਆਡੇ ਤੇ ਉਹ ਕਹਿਣਗੇ ਸਾਡਾ ਡੱਬਾ ਕਿੱਥੇ ਹੈ? ਕਾਹਦਾ ਆਪਾਂ ਵਿਆਹ ਜਾਣਾ।
ਨਹੀਂ ਨਹੀਂ ਦੀਦੀ, ਕੋਈ ਉਹੋ ਜਿਹੀ ਗੱਲ ਨਹੀਂ।
ਕਹਿ ਦਿੰਦੀਆਂ ਸੀ ਵੀ ਡੱਬਾ ਤਾਂ ਤੁਹਾਨੂੰ ਦੇ ਕੇ ਗਏ ਆ, ਹਨਾ, ਸਾਨੂੰ ਤੇ ਦਿੱਤਾ ਨਹੀਂ, ਇਸ ਕਰਕੇ ਹਨਾ।
ਹਾਂ ਚਲੋ ਠੀਕ ਹੈ, ਫਿਰ ਇਸ ਤਰ੍ਹਾਂ ਕਰਿਓ, ਵਿਆਹ ਤੇ ਲੈ ਕੇ ਨਾ ਪਹੁੰਚਿਓ ਜ਼ਰੂਰ।
ਨਹੀਂ ਨਹੀਂ, ਕੋਈ ਗੱਲ ਨਹੀਂ। ਜ਼ਰੂਰ ਜ਼ਰੂਰ, ਇਹ ਕੋਈ ਕਹਿਣ ਵਾਲੀ ਗੱਲ ਹੈ? ਆਪਣੇ ਘਰ ਫੰਕਸ਼ਨ ਹੈਗਾ, ਜ਼ਰੂਰ ਆਵਾਂਗੇ।
ਹਾਂ,
ਪਰ ਤੁਹਾਨੂੰ ਮੈਂ ਇਸ ਤਰ੍ਹਾਂ ਨਹੀਂ ਭੇਜਣਾ ਰੋਟੀ ਤੋਂ ਬਗੈਰ, ਰੋਟੀ ਖਾ ਕੇ ਫੇਰ ਜਾਣਾ।
ਤੇ ਰੋਟੀ ਆਪਾਂ ਖਾ ਕੇ ਵੀ ਜਾਣੀ ਆ।
ਖਾ ਕੇ ਹੀ ਜਾਵਾਂਗੇ।
ਆਹ
ਹੋਰ ਕਿਸੇ ਦੇ ਘਰ ਜਾਈਏ, ਉੱਥੋਂ ਦਾ ਕੋਲਡ ਡਰਿੰਕ ਪਿਆ ਪਿਆ ਕੇ, ਚਾਹ ਪਿਆ ਕੇ ਬੁਰਾ ਹਾਲ ਕਰ ਦਿੰਦੇ ਆ।
ਪਿਆ ਪਿਆ ਚਾਹ ਪਿਲਾ ਪਿਲਾ ਕੇ ਬੁਰੇ ਹਾਲ।
ਤਦੇ ਮੈਂ ਤੁਹਾਨੂੰ ਕਿਹਾ ਰੋਟੀ ਖਾ ਕੇ ਦੋਨੇ ਨੂੰਹਾਂ ਬਣਾਉਂਦੇ ਆ।
ਹਾਂ ਲਿਆ।
ਗਰਮ ਪਾਣੀ ਹੈਗਾ ਜੀ।
ਹਾਂ ਠੀਕ ਹੈ, ਠੀਕ ਹੈ।
ਤੁਸੀਂ ਪਹਿਲਾਂ ਦੱਸੋ ਕਿ ਦੀਦੀ ਰੋਟੀ ਖਾਓਗੇ ਜਾਂ ਆਪਣਾ ਚਾਹ ਬਣਾ ਲਵਾਂ?
ਹਾਂਜੀ,
ਪਹਿਲਾਂ ਰੋਟੀ ਖਾਵਾਂਗੇ।
ਨਹੀਂ, ਪਹਿਲਾਂ ਰੋਟੀ ਖਾਵਾਂਗੇ।
ਰੋਟੀ, ਹਾਂ ਹਾਂ,
ਚਾਹ ਤੋਂ ਬਾਅਦ ਫਿਰ?
ਹਾਂ
ਚਾਹ ਤੋਂ।
ਠੀਕ। ਚਲੋ ਬੇਟਾ, ਆਉਂ ਕਰੋ, ਰੋਟੀ ਦੀ ਤਿਆਰੀ ਕਰੋ, ਰੋਟੀ ਲੈ ਕੇ ਆਓ।
ਹਾਂਜੀ।
ਠੀਕ ਹੈ ਮੰਮੀ।
ਡਿੰਪੀ ਨੂੰ ਵੀ ਕਹਿ ਦੋ ਨਾਲ ਫੁਲਕੇ ਲਾਓ। ਹੈਂ,
ਠੀਕ ਠੀਕ, ਚਲੋ।
ਚਲੋ ਦੀਦੀ।
ਦੀਦੀ ਨਾ ਦੇਸੀ ਘਿਓ ਨਹੀਂ ਲਗਾਉਂਦੇ ਰੋਟੀ ਦੇ ਉੱਤੇ, ਉਹਨਾਂ ਦਾ ਖੁਸ਼ਕ ਫੁਲਕਾ ਰੱਖਣਾ।
ਠੀਕ ਹੈ ਦੀਦੀ।
ਹੁਣ ਤੁਸੀਂ ਨਾ ਆਂਦੇ ਰਹਿਣਾ, ਠੀਕ ਹੈ ਨਾ?
ਹਾਂ। ਮੰਜੂ, ਖਾਣ ਪੀਣ ਦਾ ਬਹੁਤ ਸਵਾਦ ਆਇਆ, ਰੋਟੀ ਪਾਣੀ ਬਹੁਤ ਟੇਸਟੀ,
ਫੇਰ ਕੀ ਹੋਇਆ?
ਤੇਰੀ ਨੂੰਹਾਂ ਨੇ ਰੋਟੀ ਬਹੁਤ ਸੋਹਣੀ ਬਣਾਈ ਹੈ।
ਬਹੁਤ ਵਧੀਆ, ਬਹੁਤ ਵਧੀਆ ਬਣਾਈ ਸੀ।
ਤੇ ਚਲੋ ਦੀਦੀ।
ਮੇਰੀ ਗੱਲ ਸੁਣੋ, ਹੁਣ ਨੂੰਹਾਂ ਨੂੰ ਪਿਆਰ ਤੇ ਦੇ ਜਾਈਏ।
ਅੱਛਾ, ਇੱਕ ਮਿੰਟ ਖੜੋ, ਮੈਂ ਭੇਜਦੀ ਉਹਨਾਂ ਨੂੰ, ਕੰਮ ਲੱਗੀਆਂ ਹੋਈਆਂ, ਮੈਂ ਭੇਜ ਦੀ।
ਚਲ ਠੀਕ ਠੀਕ ਹੈ, ਭੇਜੋ ਭੇਜੋ ਫਿਰ ਭੇਜੋ।
ਰਹਿਣ ਦੇਣਾ, ਇਹਦੀ ਕੋਈ ਲੋੜ ਹੈਗੀ ਹੈ?
ਲੈ, ਨਹੀਂ ਨਾ, ਫਿਰ ਇਹ ਸਾਡਾ ਨਹੀਂ ਨਹੀਂ, ਤੁਹਾਨੂੰ ਪਤਾ ਫਿਰ ਚੰਗਾ ਨਹੀਂ ਲੱਗਦਾ,
ਦੱਸ, ਪਿਆਰ ਹੀ ਪਿਆਰ ਹੈ, ਨਾਲੇ ਪੈਸੇ ਨਾਲ ਜ਼ਿਆਦਾ ਥੋੜੀ ਪਿਆਰ ਹੋ ਜਾਂਦਾ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਮੰਮਾ।
ਨੂੰਹਾਂ ਧੀਆਂ ਤੇ ਵੀ ਕੀ ਸੋਚਣਗੀਆਂ।
ਹਾਂਜੀ ਮੰਮਾ।
ਮਾਸੀ ਜੀ ਦੇ ਬੇਟਾ ਬੁਲਾਉਂਦੇ ਪਏ ਸੀ ਤੁਹਾਨੂੰ।
ਬੇਟਾ, ਮੈਂ ਕਿਹਾ ਹੁਣ ਆਏ ਤੇ ਨੂੰਹਾਂ ਧੀਆਂ ਨੂੰ ਪਿਆਰ ਤੇ ਬਣਦਾ ਹੀ ਹੈ ਨਾ ਸਾਡਾ।
ਉਹ ਨਹੀਂ ਨਹੀਂ ਮਾਸੀ, ਇਹ ਥੋੜੀ ਬਣਦਾ ਹੈ, ਕੋਈ ਗੱਲ
ਨਹੀਂ
ਨਹੀਂ ਨਹੀਂ
ਨਹੀਂ।
ਨਹੀਂ ਨਹੀਂ, ਰਹਿਣ ਦਿਓ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਲੈ ਦੱਸ, ਇਹ ਥੋੜਾ ਜਿਹਾ ਹੀ ਹੈ, ਬਹੁਤਾ ਨਹੀਂ, ਥੋੜਾ ਹੀ
ਓਹੋ,
ਨਹੀਂ ਨਹੀਂ, ਰਹਿਣ ਦੋ।
ਹੈ। ਨਹੀਂ ਨਹੀਂ ਨਹੀਂ, ਥੋੜਾ ਥੋੜਾ ਹੀ ਹੈ। ਲੈ,
ਚਲੋ ਠੀਕ ਹੈ, ਆਪਾਂ ਇੱਕ ਜਗ੍ਹਾ ਠੀਕ ਆ, ਇੱਕ ਠੀਕ ਆ।
ਇੱਕ ਲੈ ਲਾਂਗੇ, ਇੱਕ ਲੈ ਲਾਂਗੇ।
ਉਹ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਹੈ ਕਿ ਜ਼ਿਆਦਾ ਨਹੀਂ ਹੈ। ਆ ਲੋ, ਜ਼ਿਆਦਾ ਥੋੜਾ।
ਰਹਿਣ ਦੋ।
ਉਹ ਨਹੀਂ, ਕੁਛ ਨਹੀਂ ਹੁੰਦਾ, ਥੋੜਾ ਥੋੜਾ ਹੀ ਹੈ, ਸਮਝੀ ਜਾਂਦਾ। ਉਹ ਵਿਆਹ ਆਇਆ ਤੇ ਮੈਂ ਆਈ ਹੈ, ਤੇ ਹੋਰ ਅੱਗੇ ਕਿੰਨਾ ਕੁ ਮੈਂ ਦੇਣ ਤੁਰੀ ਹੋਈ ਆ।
ਲੈ ਤੇ ਕੋਈ ਲੋੜ ਹੀ ਨਹੀਂ ਇੰਨੀ ਖੇਚਲ ਕਰਨ ਦੀ, ਪੈਸੇ ਨਾਲ ਕੋਈ ਬਹੁਤਾ ਹੋ ਜਾਂਦਾ।
ਆ ਮੇਰੀ ਗੱਲ ਸੁਣ, ਆਪਣੇ ਬੱਚਿਆਂ ਨਾਲ ਖੇਚਲ ਕਰਦੀ ਹੈ?
ਚਲੋ
ਦੱਸ, ਤੂੰ ਤਾਂ ਬਗਾਨਿਆਂ ਵਾਲੀ ਗੱਲ ਕਰਦੀ ਆ
ਚਲੋ ਕੋਈ ਨਹੀਂ ਮਾਸੀ, ਤੁਸੀਂ
ਨਹੀਂ ਨਹੀਂ, ਬਗਾਨੇ ਕਾਹਦੇ
ਹੈ।
ਫੇਰ ਆਣਾ,
ਵਾਸਤੇ?
ਫ੍ਰੀ ਹੋ ਕੇ ਨਾ
ਜਲਦੀ ਆਣਾ।
ਆਵਾਂਗੇ, ਜ਼ਰੂਰ ਆਵਾਂਗੇ।
ਫੇਰ ਆਇਓ, ਠੀਕ ਹੈ।
ਉਹ ਬਾਥਰੂਮ ਗਏ ਆ ਨਾ ਇੱਕ ਵਾਰ।
ਤੇ ਮੇਰੀ ਮੇਰੀ ਅੱਛਾ, ਫਿਰ ਬਾਥਰੂਮ ਗਏ, ਚੱਲ ਕੋਈ ਨਹੀਂ, ਕੋਈ ਨਹੀਂ।
ਹਾਂਜੀ
ਤੇ ਮੇਰੀ ਗੱਲ ਸੁਣੋ, ਤੁਸੀਂ ਵਿਆਹ ਦੇ ਉੱਤੇ ਆਉਣਾ ਜ਼ਰੂਰ ਜੇ,
ਹਾਂਜੀ।
ਹਾਂਜੀ ਹਾਂਜੀ।
ਇਹ ਨਹੀਂ ਕਿ ਵਿਆਹ ਵਾਲੇ ਦਿਨ।
ਨਹੀਂ ਨਹੀਂ।
ਮੰਜੂ, ਸਾਰਾ ਕੰਮ ਤੁਸੀਂ ਅੱਗੇ ਹੋ ਕੇ ਕਰਨਾ ਹੀ।
ਕੋਈ ਗੱਲ ਨਹੀਂ, ਮੈਂ ਕਿਉਂ ਕਰਨਾ, ਉਹ ਨੂੰਹਾਂ ਧੀਆਂ ਕਰਨਗੀਆਂ।
ਤੇ ਮੈਂ ਤੈਨੂੰ ਉਹੀ ਤੇ ਕਹਿਣ ਲੱਗੀ ਆ, ਤੂੰ ਵੀ ਕਰਨਾ ਵਾ ਤੇ ਵਹੁਟੀਆਂ ਨੂੰ ਨਾਲ ਲੈ ਕੇ ਆਣਾ, ਸਾਰੀਆਂ ਜ਼ਿੰਮੇਵਾਰੀਆਂ ਇਹਨਾਂ ਦੇ ਸਿਰ ਤੇ ਹੀ।
ਠੀਕ ਹੈ ਜੀ, ਠੀਕ ਹੈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਅਸੀਂ ਆਪੇ ਕਰ ਲਾਂਗੇ।
ਮਾਸੀ ਦਾ ਘਰ ਨਹੀਂ ਸਮਝਣਾ, ਆਪਣਾ ਘਰ ਸਮਝਣਾ, ਤੁਹਾਡੇ ਦਿਓਰ ਦਾ ਵਿਆਹ ਹੈ।
ਠੀਕ
ਠੀਕ ਹੈ ਜੀ,
ਸਮਝ ਆਈ?
ਹੈ, ਠੀਕ
ਠੀਕ ਹੈ।
ਹਾਂ, ਜੋ ਵੀ ਰਸਮਾਂ ਹੈਗੀਆਂ, ਮਹਿੰਦੀਆਂ ਸ਼ਹਿੰਦੀਆਂ ਰਸਮਾਂ ਆਪੇ ਆਪਣੇ ਹੱਥੀਂ ਆ ਕੇ ਕਰਨੀਆਂ ਈ।
ਕੋਈ ਗੱਲ ਨਹੀਂ।
ਦੀਦੀ, ਮੈਂ ਗੈਸ ਬੰਦ ਕਰਕੇ।
ਹਾਂ।
ਕੋਈ ਗੱਲ ਨਹੀਂ, ਕੋਈ
ਹੋਰ?
ਮੇਰੀ ਗੱਲ ਸੁਣੋ, ਹੁਣ ਤੁਸੀਂ ਆ ਜਾਓ, ਇਹ ਨਹੀਂ ਕਿ ਜਿੱਦਣ ਵੋਟੀਆਂ ਨੇ ਆਣਾ ਉਦਣ ਹੀ ਆਣਾ ਹੈਗਾ, ਠੀਕ ਹੈ?
ਹਾਂ।
ਨਹੀਂ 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 ਨਹੀਂ, ਕੋਈ ਗੱਲ
ਤੇ ਚਲੋ ਠੀਕ ਹੈ, ਹੈਂ, ਚਲ ਠੀਕ ਹੈ, Okay okay.
ਹਾਂ, ਚੰਗਾ, ਪਹੁੰਚੇ ਜ਼ਰੂਰ ਹੈ। ਹਾਂ, ਚੰਗਾ।
ਵੇਲਾ ਹਜੇ ਵੀ ਡੱਬਾ ਦੇਣਾ ਅੱਡ ਤੇ ਵੇਲਾ।
ਚੰਗਾ।
ਠੀਕ ਹੈ, ਓਕੇ। ਚਲੋ।
ਚੰਗਾ ਜੀ, ਚੰਗਾ।
ਉਹ ਡਰਾਈਵਰ ਕੋ ਭਾਂਡੇ ਕਹਿ ਤੁਹਾਨੂੰ ਭਾਂਡੇ ਰੱਖ ਲਏ ਸੀ ਨਾ?
ਹਾਂ ਹਾਂ, ਨਹੀਂ, ਉਹ ਲੈਂਦੇ ਸੀ ਮੈਂ।
ਅੱਛਾ, ਲੈ।
ਠੀਕ ਹੈ, ਆਣਾ ਫਿਰ ਦੀਦੀ ਤੁਸੀਂ ਹੁਣ, ਹੈਂ?
ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਜ਼ਰੂਰ ਆਣਾ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ।
ਓਕੇ।
ਚੰਗਾ ਜੀ।
ਦੀਦੀ,
ਹਾਂਜੀ।
ਕੀ ਗੱਲ ਹੈ? ਨੀਚੇ ਆਓ।
ਕੀ ਹੋਇਆ? ਹੋ ਗਿਆ ਸਾਰਾ ਕੰਮ, ਮੈਂ ਹੁਣ ਚੱਲੀ ਉੱਪਰ।
ਇਹ ਥੋੜੀ ਪ੍ਰਾਹੁਣੇ ਆਏ ਆ, ਉਹ ਤੇ ਵਿਚਾਰੇ ਆਪਣੇ ਵੱਲ ਆਪਣੇ ਘਰ ਗਏ, ਤੁਸੀਂ ਤੇ ਆਪਣੇ ਘਰ ਹੀ ਜੇ ਨਾ। ਤੁਸੀਂ ਪ੍ਰਾਹੁਣਿਆਂ ਵਾਂਗਰ ਨਿਕਲੀਆਂ ਜੇ, ਮਿੰਟ 'ਚ ਤੁਸੀਂ ਉੱਪਰ ਚਲੇ ਗਏ। ਥੱਲੇ ਆਓ, ਨਾਲੇ ਮੇਰੀ ਗੱਲ ਸੁਣ ਕੇ ਜਾਓ। ਉੱਪਰ ਨਾ ਚੜੋ, ਨੀਚੇ ਆਓ।
ਹੁਣ ਕੀ ਹੋਇਆ ਮੰਮੀ?
ਬੇਟਾ ਆਓ, ਕੋਈ ਸੌ ਸਲਾਹ ਕਰਨੀ ਹੁੰਦੀ ਹੈ।
ਮੈਂ ਰਸੋਈ ਸਾਫ਼ ਕਰ ਲਾਂ, ਭਾਂਡੇ ਪਏ ਨੇ ਧੋਣ ਵਾਲੇ ਕਿੰਨੇ।
ਤੇ ਕੋਈ ਗੱਲ ਨਹੀਂ, ਰਸੋਈ ਵੀ ਸਾਂਭੀ ਜਾਏਗੀ, ਪਹਿਲਾਂ ਮੇਰੀ ਗੱਲ ਸੁਣੋ ਆ ਕੇ ਅੰਦਰ।
ਮੈਨੂੰ ਉੱਪਰ ਨਹੀਂ ਜਾਣ ਦਿੰਦੇ ਪਏ, ਸਵੇਰ ਦੀ ਮੈਂ ਥੱਲੇ ਆ, ਹੁਣ ਤੇ ਕੰਮ ਕਰ ਲਾਂ।
ਬੈਠੋ, ਕੰਮ ਤੇ ਤੁਹਾਡੇ ਮੁੱਕਣੇ ਨੇ।
ਆ ਜਾਓ, ਪਹਿਲੇ ਗੱਲ ਸੁਣ ਲਓ, ਬਾਅਦ ਚੋਂ ਕਰ ਲੈਂਦੇ ਆ।
ਚਲੋ।
ਬੈਠੋ। ਤੁਸੀਂ ਹੁਣ ਆਪੇ ਦੇਖ ਲਓ
ਕੀ ਹੋਇਆ ਹੁਣ ਮੰਮੀ?
ਤੁਹਾਡੀ ਸੱਸ ਦੀ ਕਿੰਨੀ ਬਣੀ ਬਣਾਈ ਹੈ। ਮੇਰੀ ਭੈਣ ਹੈ, ਭੈਣ ਦੇ ਨਾਲ ਉਹਦੀ ਜਠਾਣੀ ਵੀ ਆਈ ਹੈ ਤੇ ਕਿੰਨੀ ਇੱਜ਼ਤ ਕਰਦੀ ਪਈ ਮੇਰੀ ਉਹਦੀ ਜਠਾਣੀ। ਤੁਸੀਂ ਪੁੱਤਰ ਸਕੀਆਂ ਦਰਾਣੀਆਂ ਜਠਾਣੀਆਂ ਜੀ, ਤਾਂ ਤੁਸੀਂ ਕਿੱਦੋਂ ਪਿਆਰ ਪਾਣਾ ਜੇ ਆਪਣੇ ਵਿੱਚ? ਉਹ ਭਾਵੇਂ ਲੱਖ ਕਹਿਣ ਡੇ ਸੀ ਨਾ, ਅੰਦਰੋਂ ਅੰਦਰੀ ਮੈਨੂੰ ਪੁੱਛ ਕੇ ਦੇਖੋ ਮੇਰੇ 'ਚ ਕੀ ਬੀਤਦੀ ਪਈ ਸੀ।
ਮੰਮੀ, ਕੀ ਮਤਲਬ ਤੁਹਾਡਾ?
ਮਤਲਬ ਬੇਟਾ ਇਹੀ, ਜਿਸ ਤਰ੍ਹਾਂ ਮੇਰੀ ਦੀਦੀ ਦੀ ਤੇ ਉਹਦੀ ਜਠਾਣੀ ਦੀ ਬਣੀ ਹੋਈ ਹੈ ਨਾ, ਇਹ ਘਿਓ ਖਿਚੜੀ ਇੱਕ ਹੈਗੀਆਂ ਵਾ। ਮੇਰੀ ਵੱਡੀ ਭੈਣ ਨੇ ਆਪਣੇ ਬੱਚੇ ਵਿਆਹ ਵੀ ਦਿੱਤੇ ਆ। ਛੋਟੀ ਦੇ ਵੇਖ ਲਓ, ਉਹਨੇ ਪਹਿਲਾਂ ਵਿਆਹ ਤੇ ਭਾਵੇਂ ਉਹ ਜਠਾਣੀ ਹੈ, ਉਹਦੇ ਬੱਚੇ ਬਾਅਦ ਚੋਂ ਵਿਆਹੇ ਗਏ। ਕਿਉਂ? ਉਹਨਾਂ ਦਾ ਬੇਟਾ ਬਾਹਰ ਹੈਗਾ ਸੀ, ਇਸ ਕਰਕੇ ਬੇਟਾ ਥੋੜਾ ਲੇਟ ਵਿਆਹਿਆ ਜਾਂਦਾ ਪਿਆ ਵਾ। ਤੇ ਦੋਨੇ ਦਰਾਣੀਆਂ ਜਠਾਣੀਆਂ ਵੇਖ ਲਓ, ਭੈਣਾਂ ਤੋਂ ਵੀ ਵੱਧ ਤੁਰਦੀਆਂ ਪਈਆਂ। ਇੰਨਾ ਮੇਰੇ ਨਾਲ ਮੇਰੀ ਭੈਣ ਪਿਆਰ ਨਹੀਂ ਕਰਦੀ ਜਿੰਨਾ ਉਹਦੇ ਨਾਲ ਕਰਦੀ। ਤਾਂ ਤੁਸੀਂ ਦੇਖ ਲਓ।
ਉਹ ਤੁਸੀਂ ਕੰਮ ਦੀ ਗੱਲ ਕਰੋ ਕੋਈ, ਕੀ ਕਹਿਣਾ ਚਾਹੁੰਦੇ ਹੋ? ਉਹ ਲੋਕਾਂ ਦੇ ਘਰਾਂ 'ਚ ਦੇਖੋ ਏਦਾਂ ਹੀ ਲੱਗਦਾ ਹੈ। ਤੁਸੀਂ ਦੱਸੋ ਕੀ ਕਹਿਣਾ ਹੁਣ?
ਕਹਿਣਾ ਬੇਟਾ ਮੈਂ ਇਹ ਚਾਹੁੰਦੀ ਹਾਂ, ਥੋੜੀ ਤੇ ਆਪਣੀ ਜ਼ੁਬਾਨ ਨਾਲ ਪਹਿਲਾਂ ਮਿਠਾਸ ਵਿੱਚ ਲਿਆਓ।
ਉਹੀ ਉਹ ਗੱਲ ਕਰਨ ਦਾ ਢੰਗ ਹੁੰਦਾ ਵਾ।
ਮੰਮੀ, ਸਾਰੀਆਂ ਗੱਲਾਂ ਛੱਡੋ, ਦੱਸੋ ਤੁਹਾਨੂੰ ਕਿ ਕਿਸ ਵਾਸਤੇ ਬਿਠਾਇਆ, ਕਿਹੜੀ ਗੱਲ ਕਰਨੀ ਹੈ? ਬੜੇ ਕੰਮ ਪਏ ਹੈ।
ਚੱਲ ਕੰਮ ਪਿਆ ਨਾ, ਤੇ ਇਹ ਵੀ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਦੱਸੋ ਨਾ ਫਿਰ ਕਿਹੜਾ ਕੰਮ ਹੈ?
ਹੁਣ ਸਭ ਤੋਂ ਪਹਿਲਾਂ ਦੱਸੋ, ਸ਼ਗਨ ਕੀ ਪਾਣਾ ਜੇ?
ਸ਼ਗਨ ਅਸੀਂ ਕੀ ਪਾਉਣਾ? ਤੁਸੀਂ ਤੁਸੀਂ ਪਾਉਣਾ, ਜੋ ਪਾਉਣਾ ਪਾਓ।
ਤੁਸੀਂ ਦੇਖੋ। ਨਹੀਂ, ਤੁਸੀਂ ਦੇਖੋ ਕੀ ਪਾਣਾ ਹੈ।
ਹੂੰ।
ਤੁਸੀਂ ਮਿਲੇ ਵਰਤੇ ਹੋਏ ਹੋ।
ਹੂੰ, ਸਾਡਾ ਥੋੜੀ ਬਣਦਾ ਉੱਥੇ ਮੰਮੀ।
ਸਾਡਾ ਨਹੀਂ ਬਣਦਾ।
ਦੇਖ ਬੇਟਾ, ਦੇਖਣਾ ਕੀ ਹੈ, ਹੁਣ ਤੁਸੀਂ ਮੈਨੂੰ ਦੱਸੋ ਸ਼ਗਨ ਕਿਸ ਤਰ੍ਹਾਂ ਪਾਣਾ ਇੱਥੇ?
ਮੰਮੀ, ਸ਼ਗਨ ਅਸੀਂ ਕੀ ਪਾਣਾ ਵਾ? ਸਾਨੂੰ ਕਿਹੜਾ ਵੱਖਰਾ ਡੱਬਾ ਦੇ ਅੱਗੇ? ਜੇ
ਉਹ ਕਹਿੰਦੇ ਸੀ ਦੀਦੀ, ਉਹਨਾਂ ਨੇ ਕਿਹਾ ਸੀ ਤਿੰਨ ਡੱਬੇ ਲੈ ਲਓ ਵੱਖਰੇ ਵੱਖਰੇ।
ਹਾਂ।
ਇਹਨਾਂ ਨੇ ਪਤਾ ਕੀ ਕਿਹਾ? ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਲਾਸਟ ਟਾਈਮ ਬਾਹਰ ਜਾਂਦੇ ਵੀ ਕਿਹਾ ਮੈਂ ਦੇ ਦਿੰਨੀ ਆ।
ਹੂੰ।
ਨਹੀਂ ਨਹੀਂ, ਕੁਛ ਨਹੀਂ।
ਹਾਂ, ਜੇ ਸਾਨੂੰ ਵੱਖਰਾ ਡੱਬਾ ਦੇ ਕੇ ਜਾਂਦੇ ਤੇ ਅਸੀਂ ਵੀ ਹਾਂ ਸਰ, ਹੁਣ ਡੱਬਾ ਤੇ ਇੱਕੋ ਹੀ ਆਇਆ ਵਾ, ਫਿਰ ਸ਼ਗਨ ਦਾ ਫਿਰ ਤੁਸੀਂ ਸੋਚੋ।
ਫਿਰ ਮੈਂ ਸੋਚਦੀ। ਤੇ ਤੁਸੀਂ ਦੋਗੇ, ਵੱਡੇ ਤੁਸੀਂ ਹੋ ਤੇ ਤੁਸੀਂ ਦੋਗੇ।
ਕਿਉਂਕਿ ਤੁਸੀਂ ਮਿਲ ਵਰਤ ਕਰਦੇ ਰਹੇ ਸਾਰਾ ਨਾ ਦਾ,
ਹਾਂ,
ਹਾਂ, ਸਾਨੂੰ
ਸਾਨੂੰ ਥੋੜੀ ਪਤਾ। ਇਸ ਕਰਕੇ ਸ਼ਗਨ ਤੁਸੀਂ ਦੋਗੇ, ਜੋ ਦੇਣਾ ਦੇ ਲਓ।
ਦੇਖ ਪੁੱਤਰ, ਇਹ ਤੁਸੀਂ ਸੌਖਾ ਕਹਿ ਦਿੱਤਾ ਵਾ ਕਿ ਸਾਨੂੰ ਡੱਬਾ ਨਹੀਂ ਦਵਾਇਆ, ਸਾਨੂੰ ਅਲੱਗ-ਅਲੱਗ ਡੱਬਾ ਦਵਾ ਦਿੰਦੇ। ਡੱਬੇ ਲੈਣੇ ਇੰਨੇ ਸੌਖੇ ਨਹੀਂ ਪਏ ਹੋਏ। ਤੁਸੀਂ ਮਿੰਟ 'ਚ ਮੈਨੂੰ ਕਹਿ ਦਿੱਤਾ ਜੇ ਤੁਸੀਂ ਆਪ ਸ਼ਗਨ ਪਾਓ, ਸਾਨੂੰ ਅਲੱਗ-ਅਲੱਗ ਡੱਬਾ ਦੇ ਕੇ ਜਾਂਦੇ ਤੇ ਅਸੀਂ ਅਲੱਗ-ਅਲੱਗ ਸ਼ਗਨ ਪਾਣਾ ਸੀ। ਡੱਬੇ ਦੀ ਗੱਲ ਕਰਦੀ ਪਈ ਹਾਂ। ਇਹ ਕੋਈ ਗਲੀ ਗੁਆਂਢ ਦਾ ਵਿਆਹ ਨਹੀਂ ਹੈਗਾ ਸੀ ਜੇ 1100 ਜਾਂ 2100 ਪਾਇਆ ਤੇ ਸਰ ਜਾਂਦਾ। ਇੱਥੇ ਸਾਰੇ ਫੈਮਿਲੀ ਦੇ ਕੱਪੜੇ ਲਾਣੇ ਪੈਣੇ ਸੀ, ਮੁੰਡੇ ਦੇ ਵੀ ਤੇ ਕੁੜੀ ਦੇ ਵੀ। ਸ਼ਗਨ ਅਲੱਗ ਦੇਣਾ ਪੈਣਾ ਸੀ ਤੇ ਜਿਹੜੇ ਬਾਕੀ ਰੀਤੀ ਰਿਵਾਜ ਹੋਣੇ ਸੀ ਉਹ ਵੱਖਰੇ ਕਰਨੇ ਪੈਣੇ। ਕਰ ਸਕਦੀਆਂ ਤੁਸੀਂ ਇੰਨਾ? 10-10 ਹਜ਼ਾਰ ਰੁਪਏ ਦਾ ਪੈ ਜਾਣਾ ਸੀ। 10 ਤੂੰ ਖਰਚਦੀ, 10 ਤੂੰ ਖਰਚਦੀ, ਤੇ ਮੇਰਾ ਤੇ ਵੈਸੇ ਆਟੋਮੈਟਿਕਲੀ ਵੱਧ ਲੱਗਣਾ। ਚੱਲ ਮੈਂ ਆਪਣਾ ਵੀ 10 ਲਾ ਲੈਣੀ ਆ। 30,000 ਰੁਪਇਆ ਘਰੋਂ ਜਾਣਾ ਸੀ। ਤੇ ਹੁਣ ਕੀ ਹੋਣਾ ਵੈ? ਸ਼ਗਨ ਪਾਣਾ ਮੈਂ ਤੇ ਬੱਚਿਆਂ ਦੇ ਕੱਪੜੇ ਲਾ ਦੇਵਾਂਗੀ, 10,000 ਚ ਸਾੜ ਲਵਾਂਗੀ। ਮੈਂ ਐਸ ਕਰਕੇ ਕਹਿਣ ਡਈ ਆ, ਅਸੀਂ ਤਿੰਨਾਂ ਨੇ ਨਾ ਰਲ ਕੇ ਸ਼ਗਨ ਪਾਣਾ। 3-3 ਹਜ਼ਾਰ ਰੁਪਈਆ ਤੁਸੀਂ ਦੋਨੇ ਜਣੀਆਂ ਦੇ ਦਿਓ, 6000 ਬਣ ਗਿਆ। 5000 ਮੈਂ ਆਪ ਪਾ ਦਾਂਗੀ, 11,000 ਸ਼ਗਨ ਪਾਣਾ ਵਾ। ਤੇ ਉਸ ਤਰ੍ਹਾਂ ਤੁਹਾਡਾ ਸਾਢੇ ਤਿੰਨ ਤਿੰਨ, ਪੌਣੇ ਪੌਣੇ ਚਾਰ ਚਾਰ ਹਜ਼ਾਰ ਰੁਪਇਆ ਬਣਦਾ ਜੇ।
ਆਪਾਂ ਕਿਉਂ ਪਾਈਏ ਸ਼ਗਨ? ਇਹ ਤੁਸੀਂ ਪਾਓ, ਤੁਹਾਡਾ ਕੰਮ ਆ, ਸਾਡਾ ਥੋੜੀ ਕੰਮ ਹੈਗਾ ਵਾ।
ਅੱਛਾ ਅੱਛਾ, ਤੁਸੀਂ ਬੜਾ ਕਹਿਤਾ ਜੇ, ਤੁਸੀਂ ਵੱਡੇ ਜੇ, ਉਹਨੇ ਸੁਣਾਤਾ ਤੁਸੀਂ ਸ਼ਗਨ ਪਾਓ। ਜਦੋਂ ਸ਼ਗਨ ਦੇਣ ਲੈਣ ਦਾ ਟਾਈਮ ਆਉਂਦਾ ਵਾ, ਉਦੋਂ ਤੁਸੀਂ ਵੱਡੇ ਸੁਣਾ ਦਿੰਦੇ ਹੋ। ਤੇ ਜਦੋਂ ਇਹ ਡੱਬਾ ਮੈਂ ਇਕੱਲੀ ਨੇ ਤੇ ਨਹੀਂ ਖਾ ਲੈਣਾ, ਇਹ ਸਾਰੇ ਟੱਬਰ ਨੇ ਹੀ ਖਾਣਾ ਵਾ।
ਮੈਨੂੰ ਮਾਫ ਕਰੀਂ, ਮੈਨੂੰ ਆਪਣੇ ਬੱਚਿਆਂ ਨੂੰ ਨਾ ਟੱਬਰ ਕਹਿਣਾ ਪੈਂਦਾ ਪਿਆ ਵੈ। ਇੱਕ ਮਾਂ ਹੁੰਦੀ ਹੈ ਜਿਹੜੀ ਸਾਰੀ ਟੱਬਰ ਨੂੰ ਸਾਂਭਦੀ ਹੈ, ਤੇ ਤੁਸੀਂ ਦੋ ਜਾਨੀਆਂ ਨੇ ਆਈਆਂ ਨੇ ਤੇ ਅੱਡਾ ਬਖੇੜਾ ਪਾਤਾ, ਇੱਕ ਉੱਪਰ ਤੇ ਇੱਕ ਥੱਲੇ। ਤੇ ਹੁਣ ਜਦੋਂ ਤੁਸੀਂ ਕਹਿਣ ਡਏ ਸ਼ਗਨ ਆਪੇ ਪਾਓ, ਕਿਉਂ? ਜਦੋਂ ਕੋਈ ਵੀ ਰਿਸ਼ਤੇਦਾਰ ਸ਼ਗਨ ਦੇ ਕੇ ਜਾਂਦਾ ਵਾ, ਉਹ ਆਪਣਾ ਸਾਂਭ ਲੈਂਦੀ ਹੈ, ਤੂੰ ਆਪਣਾ ਸਾਂਭ ਲੈਂਦੀ ਹੈ। ਤੇ ਕਦੀ ਵੀ ਕਿਹਾ ਜੇ ਸੱਸ ਮਾਂ ਨੂੰ, ਮੰਮੀ ਜੀ ਇਹ ਸ਼ਗਨ ਦੇ ਕੇ ਗਿਆ ਵਾ, ਇਹ ਲਓ ਤੁਸੀਂ ਰੱਖ ਲਵੋ, ਬਹੁਤੀ ਗੱਲ ਹੈ ਨਾ, ਇੱਕ ਅਸੀਂ ਰੱਖ ਲੈਂਦੇ, ਅਸੀਂ ਅੱਧਾ ਅੱਧਾ ਲੈ ਲੈਂਦੇ ਹਾਂ, ਬਾਕੀ ਤੁਸੀਂ ਸਾਂਭ ਲਓ, ਕਿਤੇ ਕੋਈ ਫੰਕਸ਼ਨ ਆਏਗਾ, ਕਿਤੇ ਵਿਆਹ ਸ਼ਾਦੀਆਂ ਆਉਣਗੇ, ਇਹਦੇ ਚੋਂ ਹੀ ਕੱਢ ਕੇ ਅਸੀਂ ਦੇ ਦੇਵਾਂਗੇ। ਇਹ ਤੇ ਤੁਹਾਡੇ ਟੁੱਟੇ ਮੂੰਹ ਚੋਂ ਕਦੀ ਨਿਕਲਦਾ ਨਹੀਂ। ਤੇ 11,000 ਰੁਪਈਆ ਸੱਸ ਇਕੱਲੀ ਖਰਚ ਕਰੇ, ਤੇ ਜਿਹੜੇ ਕਈ 11 ਸਾਂਭੇ ਹੋਏ ਜੇ, ਉਹ ਕਿੱਥੇ ਜੇ? ਉਹ ਤੁਹਾਨੂੰ ਯਾਦ ਨਹੀਂ? ਹੁਣ ਤੁਸੀਂ ਦੋਨੇ ਜਣੀ ਚੁੱਪ ਕਿਉਂ ਕਰ ਗਈਆਂ ਜੇ? ਕੋਈ ਰਿਸ਼ਤੇਦਾਰ ਆਂਦਾ ਵਾ, ਤੁਹਾਨੂੰ ਸ਼ਗਨ ਦੇ ਕੇ ਜਾਂਦਾ, ਤੁਸੀਂ ਸਾਂਭ ਲੈਂਦੀਆਂ ਜੇ, ਪਰ ਸੱਸ ਮਾਂ ਨੂੰ ਕਦੀ ਪੁੱਛਿਆ ਜੇ ਕਿ ਇੰਨਾ ਸ਼ਗਨ ਦੇਣਾ ਵੀ ਕਿੱਥੋਂ ਹੈ? ਸੱਸ ਸੋਚੇ ਜੋ ਸੋਚਣਾ ਵਾ, ਸੱਸ ਦਵੇ ਜਿੱਥੇ ਸ਼ਗਨ ਦੇਣੇ ਆ, ਤੇ ਆਪ ਟੋਰ ਨਾਲ ਤਿਆਰ ਹੋਣਾ ਵਾ ਤੇ ਨਾਲ ਤੁਰ ਪੈਣਾ ਵਾ। ਤੁਸੀਂ ਅੱਜ ਤੁਸੀਂ 3-3 ਹਜ਼ਾਰ ਰੁਪਇਆ ਦੇਣ ਲੱਗੀਆਂ ਘਬਰਾ ਗਈਆਂ ਜੇ। ਜੇ ਕੱਲ ਨੂੰ ਤੁਹਾਨੂੰ ਮੈਂ ਡੱਬੇ ਦਵਾ ਦਿੰਦੀ ਤੇ ਕੱਲੀਆਂ ਨੇ 11-11 ਹਜ਼ਾਰ ਸ਼ਗਨ ਪਾਣਾ ਸੀ?
ਨਹੀਂ ਨਹੀਂ ਮੰਮੀ, ਆਪਾਂ ਨੀ ਵੱਖਰੇ ਸ਼ਗਨ ਪਾਉਣੇ।
ਨਹੀਂ।
ਤੇ ਨਾਲੇ ਤੁਸੀਂ ਇਹਨਾਂ ਨੂੰ ਵੀ ਸਮਝਾ ਦਿਓ ਕਿ ਵੱਖਰੇ ਵੱਖਰੇ ਸ਼ਗਨ ਨਹੀਂ ਪਾਣੇ, ਇੱਕੋ ਜਗ੍ਹਾ ਪਾਣੇ ਸਭ ਨੇ ਰਲ ਕੇ।
ਇੱਕ ਹੋ ਕੇ ਰਹਿਣਾ।
ਦੇਖੋ ਵੀ ਜਿਹਦੇ ਵੀ ਕਿਤੇ ਵਿਆਹ ਫੰਕਸ਼ਨ
ਆਓ ਆਂਟੀ ਜੀ, ਆ ਕੇ ਨਾਲ ਮੈਸੇਜ ਦੇ।
ਚਾਹੇ ਨੂੰਹਾਂ ਧੀਆਂ ਅਲੱਗ ਹੋ ਗਈਆਂ ਵਾ, ਤੇ ਜਿਹੜੀ ਇਹ ਚੀਜ਼ ਹੈ ਨਾ, ਇਹ ਸਾਂਝੀ ਹੀ ਹੋਣੀ ਚਾਹੀਦੀ ਬੇਟਾ। ਜਾਂ ਨਹੀਂ ਭੈਣ ਜੀ?
ਬਿਲਕੁਲ ਬਿਲਕੁਲ ਸਾਂਝੀ।
ਨੂੰਹਾਂ ਧੀਆਂ ਕਹਿ ਤੇ ਲੈਂਦੀਆਂ ਵਾ, ਅਸੀਂ ਅੱਡ ਹੈਗੀਆਂ ਜੀ, ਸਾਨੂੰ ਅੱਡ ਦਵਾਓ ਜੀ।
ਹਾਂ, ਅੱਡ ਦਵਾਓ।
ਪਰ ਜਦੋਂ ਅੱਡ ਵਰਤਣਾ ਪੈਂਦਾ ਨਾ, ਉਦੋਂ ਲੱਗਦਾ।
ਪਤਾ ਫੇਰ ਪਤਾ ਲੱਗਦਾ। ਸਹੀ ਗੱਲ ਹੈ।
ਐਸ ਕਰਕੇ ਕਿਸੇ ਦੇ ਘਰ ਵੀ ਜੇ ਇਹ ਚੀਜ਼ ਹੈਗੀ ਹੈ ਨਾ, ਤੇ ਤੁਸੀਂ ਮਿਲ ਜੁਲ ਕੇ ਰਹੋ।
ਹਾਂਜੀ।
ਪਰ ਭੈਣ ਜੀ, ਮੇਰੇ ਹਿਸਾਬ ਨਾਲ ਇਹਦੇ ਵਿੱਚ ਮੈਸੇਜ ਇਹ ਬਣਦਾ ਹੈਗਾ ਕਿ ਲੈਣ ਵਾਰੀ ਨੂੰਹਾਂ ਲੈ ਲੈਂਦੀਆਂ, ਬੱਚਿਆਂ ਨੂੰ ਦਵਾ
ਜਦੋਂ ਦੇਣ ਦਾ ਟਾਈਮ ਹੁੰਦਾ, ਉਦੋਂ ਸੱਸ ਨੂੰ।
ਉਦੋਂ ਆਪਣਾ ਨੂੰਹਾਂ ਸਾਂਭ ਲੈਂਦੀਆਂ ਵਾ।
ਰਿਧੀ ਨੇ ਮਾਈਕ ਤੇ ਨੀ ਲਾਇਆ? ਐਕਟਿਵਾ ਦੀ ਆਵਾਜ਼ ਆ ਜੇ।
ਲਾਇਆ।
ਲਾਇਆ?
ਦੂਜਾ ਮਾਈਕ ਕਿਹਦੇ ਕੋਲ?
ਉਹ ਤਾਂ ਮੇਰੇ ਕੋਲ ਹੈ।
ਤੁਹਾਡੇ ਕੋਲ ਵੀ ਹੈਗਾ?
ਨਹੀਂ, ਮੇਰੇ ਕੋਲ ਨਹੀਂ ਹੈਗਾ।
ਤੇ ਰਿਧੀ ਨੇ ਲਾਇਆ ਹੋਇਆ।
ਰਿਧੀ ਕੋਲ।
ਆਏ ਓਏ, ਥੱਕ ਗਏ।
ਖਿਚੜੀ ਖਾ ਕੇ ਥੱਕ ਗਏ।
ਖਿਚੜੀ ਖਾ ਕੇ ਇਹ ਦੁਬਾਰਾ ਸਟਾਰਟ ਹੋਣ ਡਿਆ, ਖਾ ਪੀ ਕੇ ਫੇਰ।
ਆ
ਸਟੋਰੀ ਦਾ ਤੇ ਚੇਤਾ ਹੀ ਭੁੱਲ ਗਈ, ਸਟੋਰੀ ਕੀ ਸੀ।
ਓ ਇਹਨਾਂ ਨੇ ਇੰਨੀਆਂ ਗੱਲਾਂ ਮਾਰ ਲਈਆਂ ਨਾ ਤਿੰਨਾਂ ਬੀਬੀਆਂ ਨੇ, ਇੰਨੀਆਂ, ਇੱਕ ਖਿਚੜੀ ਖਾ ਲਈ ਹੈ, ਸੁਸਤੀ ਪਾ ਲਈ ਹੈ, ਇੱਕ ਇਹਨਾਂ ਨੇ ਇੰਨੀਆਂ ਗੱਲਾਂ ਮਾਰ ਲਈਆਂ, ਜਿਹੜੀ ਸਟੋਰੀ ਬਣਾਈ ਹੈ ਉਹ।
ਆਪਣੇ ਟਾਈਮ ਦੀ ਆਪਾਂ ਗੱਲਾਂ ਯਾਦ
ਹੱਡ ਬੀਤੀਆਂ ਗੱਲਾਂ ਦੱਸੀਆਂ।
ਹੱਡ ਬੀਤੀਆਂ ਬਚਪਨ ਦੀਆਂ ਜਾਂ
ਉਹਦੇ ਚੋਂ ਕਈ ਟੌਪਿਕ ਸਾਨੂੰ ਲੱਭੇ ਨੇ ਤਿੰਨਾਂ ਨੂੰ ਆਪਣੇ ਆਪਣੇ, ਉਹ ਜ਼ਰੂਰ ਉਸ ਟੌਪਿਕ ਤੇ ਵੀਡੀਓ ਬਣਾਵਾਂਗੇ। ਚਲੋ ਜੀ, ਆਈਏ ਮੁੱਦੇ ਦੀ ਗੱਲ ਤੇ।
ਹਾਂਜੀ।
ਅੱਜ ਦੀ ਸਟੋਰੀ ਜਿਹੜੀ ਤੁਹਾਨੂੰ ਦਿਖਾਈ ਗਈ ਆ, ਉਹਦਾ ਮੈਸੇਜ ਇਹੋ ਹੀ ਆ ਕਿ ਬੜੀਆਂ ਨੂੰਹਾਂ ਇਸ ਤਰ੍ਹਾਂ ਹੀ ਕਰਦੀਆਂ ਕਿ ਜਦੋਂ ਕੋਈ ਸ਼ਗਨ ਦੇ ਕੇ ਜਾਂਦਾ ਉਦੋਂ ਆਪ ਰੱਖ ਲੈਂਦੀਆਂ, ਤੇ ਜਦੋਂ ਸ਼ਗਨ ਦੇਣ ਦੀ ਵਾਰੀ ਆਉਂਦੀ ਆ ਉਦੋਂ ਸੱਸ ਦਵੇ।
ਆਪ ਰੱਖ ਲੈਂਦੇ। ਔਰ ਸੱਸ ਦਵੇ।
ਕਿਉਂ? ਜਾਂ ਤਾਂ ਉਦੋਂ ਵੀ ਤੁਸੀਂ ਕਿਹਾ ਕਰੋ ਨਾ ਕਿ ਮੰਮੀ ਜੀ, ਪਾਪਾ ਜੀ, ਇਹ ਜਿਹੜੀ ਸ਼ਗਨ ਆ ਆਪਾਂ ਤਿੰਨ ਹਿੱਸਿਆਂ 'ਚ ਕਰ ਲੈਂਦੇ, ਦੋ ਹਿੱਸਿਆਂ 'ਚ ਕਰ ਲੈਂਦੇ,
ਇਹਨਾਂ ਹਾਂ।
ਨਹੀਂ, ਜਾਂ ਤੇ ਇੱਕੋ ਜਗ੍ਹਾ ਤੇ ਰੱਖੋ ਤੁਸੀਂ।
ਇੱਕ।
ਇੱਕੋ ਜਗ੍ਹਾ ਆ ਤੁਸੀਂ ਫੜੋ, ਤੁਹਾਡੇ ਦਿੱਤੇ ਆਏ ਨੇ।
ਹਾਂ, ਪਰ ਕੌਣ ਕਰਦਾ?
ਨਹੀਂ, ਇੱਕੋ ਜਗ੍ਹਾ ਤੇ ਰੱਖੋ, ਕਾਹਨੂੰ ਦੇਣ ਲੈਣ ਦੀ ਲੋੜ ਪਵੇ, ਬੰਦਾ ਹੱਥੋਂ ਥੋੜੀ ਪੂਰੀ ਕਰ ਲੈਂਦਾ, ਕੁਛ ਬੱਚਿਆਂ ਨੂੰ ਖਰਚਾਉਂਦਾ, ਸਭ ਕੁਛ ਕਰਦਾ ਵਾ।
ਭੈਣ ਜੀ ਨਾ ਵਾਹਵਾ ਦੇਰ ਦੀ ਗੱਲ, ਮੈਨੂੰ ਨਾਂ ਯਾਦ ਨਹੀਂ ਆਣ ਡਿਆ, ਤੇ ਉਦੋਂ ਕਿਸੇ ਨੇ ਇਹ ਗੱਲ ਕਹੀ ਸੀ, ਕਹਿੰਦੇ ਸਾਡੇ ਘਰ ਇਸ ਤਰ੍ਹਾਂ ਸਿਸਟਮ ਹੈਗਾ ਕਿ ਸਾਡੇ ਘਰ ਜੇ ਕੋਈ ਸ਼ਗਨ ਦੇ ਕੇ ਜਾਂਦਾ ਨਾ ਰਿਧੀ, ਤੇ ਉਹਨਾਂ ਦੱਸਿਆ ਕਿ ਆਪਾਂ ਕੀ ਕਰਦੇ ਆ, ਉਹ ਸ਼ਗਨ ਤੇ ਰਬੜ ਚੜਾ ਕੇ
ਹਾਂਜੀ।
ਹੂੰ।
ਤੇ ਲਿਖ ਦਿੰਦੇ ਵੀ ਇੰਨਾ ਸ਼ਗਨ। ਉਹਨਾਂ ਨੇ ਇੱਕ ਕਹਿੰਦੇ ਬਾਕਸ ਲਗਾਇਆ ਹੋਇਆ, ਆਪਾਂ ਲਿਖ ਲੈਂਦੇ ਆ, ਉਹ ਘਾਟਾ ਵਾਧਾ ਕਰਕੇ ਆਪਾਂ ਪਾ ਦਿੰਦੇ, ਉਹ ਪੈਸੇ ਆਪਾਂ ਵਰਤਦੇ ਨੇ।
ਠੀਕ ਹੈ।
ਮੈਨੂੰ ਉਹਨਾਂ ਦਾ ਆਈਡੀਆ ਬਹੁਤ ਵਧੀਆ ਲੱਗਿਆ।
ਹੂੰ।
ਵਧੀਆ ਹੈਗਾ ਵਾ।
ਬਹੁਤ ਵਧੀਆ।
ਮਤਲਬ ਤਕਰੀਬਨ ਹੀ ਘਰਾਂ 'ਚ ਇਹ ਲੈਣ ਦੇਣ ਤੋਂ ਲੜਾਈ ਹੁੰਦੀ ਆ।
ਹੂੰ।
ਹੁੰਦੀ।
ਲੈਣ ਨੂੰ
ਨੂੰਹਾਂ
ਅਸੀਂ ਹਾਂ।
ਨੂੰਹਾਂ ਤੇ ਦੇਣ ਨੂੰ ਸੱਸ, ਕਿਉਂਕਿ ਸਹੁਰੇ ਨੇ ਵੀ ਇੱਥੋਂ ਹੱਥ ਝਾੜ ਦੇਣੇ, ਸਿੱਧੀ ਮੈਂ ਸਾਫ਼ ਗੱਲ ਕਹਿਣ ਡਈ ਆ।
ਤੇ ਦੇਣ ਨੂੰ ਸੱਸ। ਆਹੋ, ਸਹੀ ਗੱਲ ਆ।
ਬੰਦੇ ਵੀ ਹੱਥ ਝਾੜ ਦਿੰਦੇ ਜੇ, ਬੰਦਿਆਂ ਨੂੰ ਵੀ ਭੁੱਲ ਜਾਂਦਾ ਹੈ ਕਿ ਆਪਾਂ ਸਾਡੇ ਮੁੰਡਿਆਂ ਦੇ ਵਿਆਹ 'ਚ, ਪੁੱਤਾਂ ਦੇ, ਧੀਆਂ ਦੇ ਵਿਆਹ 'ਚ ਆਹ ਕੋਈ ਸ਼ਗਨ ਦੇ ਕੇ ਗਿਆ ਸੀ। ਉਹ ਜਨਾਨੀਆਂ ਹੀ ਸਿਰ ਸੜਾਣ ਆਪਣਾ।
ਆਹੋ, ਜਨਾਨੀਆਂ ਨੂੰ ਸਭ ਪਤਾ ਹੁੰਦਾ।
ਜਨਾਨੀਆਂ ਕੋਲ ਪੈਸਾ ਕੋਈ ਹੋਵੇ ਭਾਵੇਂ ਨਾ ਹੋਵੇ, ਜਾਂ ਦੋ ਹੀ ਕੰਮ ਕਰਨਗੀਆਂ, ਜਾਂ ਤਾਂ ਵਿਚਾਰੀਆਂ ਔਖੀਆਂ ਸੌਖੀਆਂ ਹੋ ਗਈਆਂ ਸ਼ਗਨ ਦੇ ਕੇ ਆਣਗੀਆਂ, ਤੇ ਜਾਂ ਫਿਰ ਵਿਆਹ ਛੱਡਣਗੀਆਂ।
ਨਾ ਵੇ ਹਾਂ।
ਯਾਰ, ਬਿਲਕੁਲ ਬਿਲਕੁਲ ਬਿਲਕੁਲ।
ਛੱਡਣੀਆਂ, ਉਹ ਤੇ ਹੈ ਹੀ।
ਉਹ ਤੇ ਹੈ ਹੀ।
ਕਿੱਥੋਂ ਕਰਨਾ ਜਨਾਨੀਆਂ ਨੇ ਫਿਰ?
ਤਕਰੀਬਨ ਹੀ ਭੈਣ ਜੀ ਇਸ ਤਰ੍ਹਾਂ ਹੁੰਦਾ ਜੇ।
ਬਿਲਕੁਲ ਹੁੰਦਾ ਹੁੰਦਾ। ਸਹੀ ਗੱਲ ਹੈ।
ਹੋ ਜਾਂਦਾ।
ਜਦੋਂ ਆਪਣੇ ਵੇਲੇ ਨਿਕਲ ਜਾਂਦੇ ਨਾ,
ਘਰੇਲੂ ਘਰਾਂ ਦੇ ਬਸ ਉਦੋਂ ਯਾਦ ਭੁੱਲ ਜਾਂਦੇ ਆ।
ਬਿਲਕੁਲ ਹਾਂ।
ਹਾਂ, ਉਦੋਂ ਫਿਰ ਬੰਦੇ ਪਤਾ ਕੀ ਕਰਦੇ ਆ, ਪਹਿਲਾਂ ਕਾਪੀਆਂ ਤੇ ਲਿਖਿਆ ਹੁੰਦਾ ਵੀ ਇਹਨੂੰ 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 ਇਨਵਾਈਟ ਕੀਤਾ, ਇਹਦਾ
ਹਾਂ।
ਬਸ ਬਸ।
ਇਹਦਾ ਸ਼ਗਨ ਆ ਗਿਆ। ਸ਼ਗਨ ਲੈ ਕੇ ਆਪ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਆਪਾਂ ਵੀ ਲਏ, ਫਿਰ ਦੋਵੇ ਵੀ ਨਾ ਸ਼ਗਨ।
ਆਹ, ਸਭ ਕੁਝ ਚਾਹੀਦਾ ਵਾ।
ਹਾਂ, ਦੇਣ ਵੇਲੇ ਮੁੜ ਕੇ ਰੌਲਾ।
ਦੇਣ ਲੱਗੇ ਕਹਿਣਾ ਛੱਡੋ ਪਰਾਂ, ਆਪਾਂ ਕਿਹੜਾ ਮਿਲ ਵਰਤਣਾ ਕਿਸੇ ਨਾਲ
ਆਹ,
ਹਾਂ।
ਇੰਨਾ।
ਨਾਲੇ ਹੁਣ ਸਾਡੇ ਸਾਰੇ ਫੰਕਸ਼ਨ ਹੋ ਹੀ ਗਏ ਆ।
ਹੋ ਹੀ ਗਏ ਆ।
ਇਹੀ ਕਹਿ ਦਿੰਦੇ ਲੈ, ਮੈਂ ਮਾਮੀਆਂ ਮਾਸੀਆਂ ਤੱਕ ਤੇ ਠੀਕ ਆ, ਅੱਗੋਂ ਦਰਾਣੀਆਂ ਜਠਾਣੀਆਂ ਨੂੰ ਕੀ ਮਿਲ ਕੇ ਕਰਨਾ ਵਾ।
ਕੀ ਕਰਨਾ ਮਿਲ ਕੇ, ਸਹੀ ਗੱਲ।
ਜੇ ਤੁਸੀਂ ਭੁਗਤਾਣਾ ਤੇ ਤੁਸੀਂ ਭੁਗਤਾ ਦਿਓ, ਤੇ ਜਦੋਂ ਮਾਮੀਆਂ ਮਾਸੀਆਂ ਤਾਈਆਂ ਕੋਲੋਂ ਲੈਂਦੀਆਂ ਵਾ, ਉਦੋਂ ਨਹੀਂ ਪਤਾ ਹੁੰਦਾ
ਹਾਂ, ਉਹਦਾ ਨਹੀਂ ਕੋਈ ਨਾ।
ਮਤਲਬ ਸ਼ਗਨ ਲੈਣ ਦਾ ਯਾਦ ਆ,
ਉਹਨਾਂ ਨੂੰ। ਦੇਣ ਦਾ
ਹਾਂ, ਦੇਣ ਦਾ ਨਹੀਂ
ਦੇਣ
ਯਾਦ ਨਹੀਂ,
ਯਾਦ।
ਦਾ ਯਾਦ ਨਹੀਂ ਹੈਗਾ। ਦੇਣ ਵਾਲੀ ਕਹਿ ਦੇਣਾ ਸਾਡੇ ਤਾਂ ਭੁਗਤ ਗਏ ਆ।
ਦੇਣ ਦਾ ਯਾਦ
ਹੂੰ।
ਸਾਡੇ ਭੁਗਤ।
ਛੱਡੋ ਜੀ, ਸਾਡੀਆਂ ਮੇਰੀਆਂ ਗੱਲਾਂ ਇਸ ਤਰ੍ਹਾਂ ਸਟਾਰਟ ਹੋ ਜਾਂਦੀਆਂ, ਫਿਰ ਹੋ ਜਾਂਦੀਆਂ, ਫਿਰ ਬੜਿਆਂ ਨੂੰ ਬੁਰੀਆਂ ਲੱਗਦੀਆਂ ਜੇ ਮੇਰੀਆਂ ਗੱਲਾਂ।
ਬੜੇ ਫਿਰ ਲੋਕੀ ਕਹਿੰਦੇ ਖਰੇ ਸਾਡੇ ਤੋਂ ਬਣਾਈ ਹੈ, ਸਾਡੇ ਤੋਂ ਬਣਾਈ ਹੈ।
ਇਹ ਬੀਬੀਆਂ ਨਾ ਬੜੀਆਂ ਗਰਮ ਹੋ ਗਈਆਂ ਕਿਉਂਕਿ ਇਹਨਾਂ ਨੇ ਦੁੱਖ ਸੁੱਖ ਵੀ ਬੜੇ ਫੋਲੇ ਹੋਏ ਜੇ।
ਤੇ ਦੁੱਖ ਸੁੱਖ ਸਾਡੇ ਵਿੱਚ ਬੋਲੇ ਆ।
ਫਿਰ ਹੈਂ ਫਿਰ ਮੇਰੀ ਗੱਲ ਸੁਣੋ, ਫਿਰ ਪਤਾ ਕੀ ਕਹਿਣਗੇ?
ਜੇ ਮਿਰਚਾਂ ਲੋਕਾਂ ਨੂੰ ਐਵੇਂ ਲੱਗੀ ਜਾਂਦੀਆਂ ਵਿੱਚ ਫਿਰ।
ਇਹ ਸਾਡੇ ਘਰ ਦੀ ਸਟੋਰੀ ਬਣਾਈ ਆ,
ਆ,
ਹਾਂ।
ਇਹ ਸਾਡੇ ਘਰ ਦੀ ਸਟੋਰੀ ਬਣਾਈ ਆ। ਉਹ ਬੀਬੀਓ, ਭੈਣੋ, ਕਮੈਂਟਾਂ 'ਚ ਜ਼ਰੂਰ ਦੱਸਿਓ,
ਜ਼ਰੂਰ ਦੱਸਣਾ।
ਹਾਂ, ਹਰ ਘਰ ਦੀ ਸਟੋਰੀ ਹੈ ਤੇ ਇਹ ਜਿਹੜਾ ਚੋਰ ਹੋਏਗਾ ਨਾ, ਉਹਨੂੰ ਜ਼ਿਆਦਾ ਪਾਲਾ ਲੱਗਦਾ ਹੈ।
ਇਹ ਹਰ ਘਰ ਦੀ ਸਟੋਰੀ ਹੈਗੀ ਜੇ। ਹਾਂ,
ਆਪਣੇ ਘਰ ਦੀਆਂ ਫੈਮਿਲੀ ਆ ਵੇਖਿਓ ਜਰਾ ਕੋ, ਆ ਵੇਖਿਓ, ਆ ਫਲਾਣੇ ਨੇ ਆ ਸਟੋਰੀ ਸਾਡੇ ਤੇ ਪਾਈ ਜੇ, ਆ ਵੇਖਿਓ, ਲੜਾਈਆਂ ਕਰਾਉਂਦੇ ਚ ਹੋ ਜਾਂਦੀਆਂ ਜੇ ਫਿਰ।
ਨਹੀਂ ਨਹੀਂ, ਸਹੀ ਗੱਲ ਆ।
ਨਹੀਂ, ਲੜਾਈਆਂ ਕਰਾਉਣ ਚ ਹੁੰਦੀਆਂ ਜੇ ਫਿਰ।
ਨਹੀਂ, ਮੇਰਾ ਹਾਸਾ ਨਿਕਲੀ ਜਾਂਦਾ।
ਇਹ ਨਹੀਂ ਪਤਾ, ਪਤਾ ਕਿਉਂ? ਚੋਰ ਤੇ ਉਹ ਆਪ ਹੁੰਦੀਆਂ ਵਾ, ਚੋਰ ਨੂੰ ਆਪਣਾ ਪਾਲਾ ਲੱਭ ਜਾਂਦਾ।
ਪਤਾ ਕੀ ਗੱਲ ਭੈਣ ਜੀ, ਇਹ ਗੱਲ ਜਿਹੜੀ ਹੈ ਨਾ ਹਰ ਘਰ ਦੀ ਕਹਾਣੀ ਆ।
ਹਾਂ,
ਇਹ ਇਕੱਲੇ ਸਾਡੇ ਨਹੀਂ ਜਾਂ ਸਾਡੀਆਂ ਸਟੋਰੀਆਂ ਬਣਾਉਣ ਤੱਕ ਸੀਮਿਤ ਨਹੀਂ, ਹਰ ਕਹਾਣੀ ਵਿੱਚ ਹੈ।
ਘਰ ਘਰ ਦੀ ਕਹਾਣੀ ਆ।
ਵੇਖੋ ਕੋਈ ਵੀ ਆ, ਪਹਿਲਾਂ ਆਪਣੇ ਵਿਆਹਾਂ ਦੇ ਬੱਚਿਆਂ ਦੇ ਭੁਗਤ ਜਾਣੇ, ਜਦੋਂ ਅਗਲੇ ਦੇ ਆਣੇ ਨਾ, ਜਾਂ ਕਿਸੇ ਦੇ ਤਿੰਨ ਬੱਚੇ ਵੀ ਹੋਣੇ, ਲੈ ਦੋ ਤੇ ਭੁਗਤਾ ਤੇ ਤੀਜੇ ਤੇ ਕਾਹਦਾ ਭੁਗਤਾਣਾ?
ਹਾਂ, ਕਾਹਦਾ ਪਤਾ ਹੀ ਸਾਡੇ ਦੋਵਾਂ ਦੇ ਅੱਗੇ ਆਏ ਸੀ, ਦੋਵਾਂ ਦੇ ਆਪਾਂ ਉਹਨਾਂ ਨੂੰ ਦੇਤੇ ਤੇ ਬੰਦਾ ਪੁੱਛੋ ਤੀਸਰੀ ਵਾਰੀ।
ਉਹਨਾਂ ਦਾ ਹਾਸਾ ਨਿਕਲ ਹੀ ਜਾਂਦਾ, ਤੁਸੀਂ ਉੱਠ ਜਾਓ, ਤੁਸੀਂ ਉੱਠ ਜਾਓ।
ਜਿਹੜੇ ਮੰਜੂ ਭੈਣ ਜੀ ਹੈਗੇ ਨਾ, ਉਹ ਬੜੇ ਹਾਸੇ ਦੇ ਕੱਚੇ ਹੈਗੇ ਆ, ਉਹ ਹੱਸ ਪੈਂਦੇ ਆ, ਕੰਮ ਖਰਾਬ ਕਰ ਦਿੰਦੇ
ਆਹੋ,
ਐਸੇ
ਆ।
ਉਹ ਵਿੱਚ ਵਿੱਚ ਨਾ ਆਪਣੇ ਕਲੋਜ਼ ਅਪ ਦੀ ਐਡ ਦੇਣ ਲੱਗ ਪੈਂਦੇ ਆ। ਅਸੀਂ ਤਾਂ ਨਹੀਂ ਦੇ ਸਕਦੇ, ਸਾਡੀ ਮਜਬੂਰੀ, ਸਾਡੇ ਬਾਰੀਆਂ ਖੁੱਲੀਆਂ।
ਤੇ ਐਸ ਕਰਕੇ ਜੀ ਹਰ ਗੱਲ ਦਾ ਗੁੱਸਾ ਨਾ ਕਰਿਆ ਕਰੋ, ਇਹ ਨਾ ਕਿਹਾ ਕਰੋ ਕਿ ਸ਼ਾਇਦ ਜਿਸ ਤਰ੍ਹਾਂ ਮੈਂ ਹੀ ਆ, ਮੇਰੇ ਰਿਸ਼ਤੇਦਾਰ ਕਹਿ ਦਿੰਦੇ ਨੇ, ਮੈਂ ਸਾਫ਼ ਕਹਿਣ ਡਈ ਆ, ਮੇਰੇ ਰਿਸ਼ਤੇਦਾਰ ਵੀਡੀਓ ਵੇਂਹਦੇ ਹੋਣਗੇ, ਉਹ ਕਹਿ ਦਿੰਦੇ ਆ ਕਿ ਇਹ ਵੀਡੀਓ ਸਾਡੇ ਤੇ ਬਣਾਈ ਗਈ ਆ।
ਹਾਂਜੀ, ਸਾਡੇ ਤੇ ਬਣਾਈ,
ਹੁਣ ਇਹਨਾਂ ਦੇ ਰਿਸ਼ਤੇਦਾਰ ਕਹਿੰਦੇ ਸਾਡੇ ਤੇ ਬਣਾਈ ਆ, ਮੰਜੂ ਭੈਣ ਜੀ ਦੇ ਕਹਿੰਦੇ ਸਾਡੇ ਤੇ ਬਣਾਈ ਆ,
ਬਿਲਕੁਲ ਸਾਡੇ ਤੇ ਬਣਾਈ ਆ।
ਕਹਿੰਦੇ ਆ, ਕਹਿੰਦੇ, ਬਿਲਕੁਲ ਕਹਿੰਦੇ ਆ।
ਰਾਜ ਕਹਿੰਦੇ ਕਿ ਨਹੀਂ ਕਹਿੰਦੇ? ਸਾਰੇ ਕਹਿੰਦੇ ਉਹ ਯਾਰ ਆਪਾਂ ਐਡੇ ਵਿਹਲੇ ਕਿ ਤੁਹਾਡੀਆਂ ਸਟੋਰੀਆਂ ਬਣਾਈਏ,
ਆਹੋ,
ਕਦੇ ਮੰਜੂ ਭੈਣ ਬਾਹਰ ਨਿਕਲ ਗਈ।
ਸਾਡੇ ਕੋਲ ਤਾਂ ਹੋਰ ਜ਼ਿਆਦਾ ਬੜੀਆਂ ਸਟੋਰੀਆਂ ਹੈਗੀਆਂ, ਕੀ ਕੀ
ਆ
ਤੇ ਹੋਰ
ਕਰੀਏ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਕਿਸੇ ਦੀ ਸਟੋਰੀ ਬਣਾਈਏ।
ਤੁਸੀਂ ਸਾਨੂੰ ਜ਼ਰੂਰ ਦੱਸਣਾ ਤੁਹਾਡੀ ਸਟੋਰੀ ਬਣਾਈਏ ਤੇ।
ਸਾਡੇ ਜਿਹੜੇ ਸਬਸਕ੍ਰਾਈਬਰ ਆ ਨਾ, ਸਾਡੇ ਜਿਹੜੀਆਂ ਫੈਮਿਲੀ ਦੇ ਮੈਂਬਰ, ਉਹ ਖੁਦ ਹੀ ਸਾਨੂੰ ਸਟੋਰੀਆਂ ਭੇਜਦੇ ਆ ਕਿ ਆਹ ਚੀਜ਼ ਬਣਾਓ।
ਬਿਲਕੁਲ।
ਬਾਕੀ ਇਹ ਕਹਾਣੀ ਘਰ ਘਰ ਦੀ ਜੇ।
ਬਿਲਕੁਲ।
ਉਧਰ ਲੈ ਜਾਣਾ।
ਬਿਲਕੁਲ ਬਿਲਕੁਲ, ਘਰ ਘਰ ਕੀ ਕਹਾਣੀ ਆ ਜੀ।
ਚਲੋ ਜੀ ਠੀਕ ਹੈ ਜੀ, ਟਾਈਮ ਹੋ ਗਿਆ ਜ਼ਿਆਦਾ, ਉਧਰ ਕਿਰਨ ਦਾ ਸ਼ੂਟ ਵੀ ਚਾਲੂ ਹੋਣਾ।
ਹਾਂ ਹਾਂ, ਹੈਲੋ, ਨਹੀਂ ਹਾਲੇ ਜਾਣਾ।
Thank you so much ਜੀ।
ਲਾਈਕ, ਸ਼ੇਅਰ, ਕਮੈਂਟ ਕਰਨਾ।
ਹਾਂ ਹਾਂ।